ਮੇਰਾ ਨਾਮ ਸੰਜੀਵ ਸਿੰਘ ਚੌਹਾਨ, ਪਿੰਡ ਬੁੱਢੀ ਪਿੰਡ, ਜ਼ਿਲ੍ਹਾ ਹੁਸ਼ਿਆਰਪੁਰ ਦਾ ਮੈਂ ਰਹਿਣ ਵਾਲਾ ਹਾਂ। ਅਸੀਂ ਇਹ ਮਸ਼ਰੂਮ ਦਾ ਕਿੱਤਾ 1992 ਦੇ ਵਿੱਚ ਇੱਕ ਸਹਾਇਕ ਕਿੱਤੇ ਦੇ ਤੌਰ 'ਤੇ ਸ਼ੁਰੂ ਕੀਤਾ ਸੀ। ਜਦੋਂ ਅਸੀਂ ਇਹਨੂੰ ਸਹਾਇਕ ਕਿੱਤੇ ਦੇ ਤੌਰ 'ਤੇ ਸ਼ੁਰੂ ਕੀਤਾ ਤਾਂ ਸਾਨੂੰ ਇਸ ਵਿੱਚ ਲੱਗਿਆ ਕਿ ਇਹ ਖੇਤੀ ਦੇ ਨਾਲ ਬੜਾ ਨਜ਼ਦੀਕੀ ਸੰਬੰਧ ਹੈ ਇਹਦਾ, ਕਿਉਂਕਿ ਜਿਹੜੀ ਇਹਨੂੰ ਲੋੜ ਚਾਹੀਦੀ ਤੂੜੀ ਦੀ ਜ਼ਿਆਦਾ ਲੋੜ ਹੁੰਦੀ ਹੈ, ਉਹ ਖੇਤੀ ਤੋਂ ਸਾਨੂੰ ਮਿਲਦੀ ਹੈ ਅਤੇ ਐਗਰੀਕਲਚਰ ਤੋਂ ਬਾਅਦ ਇਹ ਜਿਹੜਾ ਵੇਸਟ ਹੁੰਦਾ ਉਹ ਐਗਰੀਕਲਚਰ 'ਚ ਵਰਤਿਆ ਜਾਂਦਾ। ਇਸ ਕਰਕੇ ਇਸ ਕਿੱਤੇ ਨੂੰ ਅਸੀਂ ਬੜਾ ਪਸੰਦ ਕੀਤਾ ਤਾਂ ਫਿਰ ਅਸੀਂ ਇਸ ਨੂੰ ਜੰਗੀ ਪੱਧਰ 'ਤੇ ਸ਼ੁਰੂ ਕਰ ਦਿੱਤਾ, ਵੱਡੇ ਲੈਵਲ 'ਤੇ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਵਿਕਾਸ ਕਰਦਿਆਂ ਕਰਦਿਆਂ ਇਹ ਇੱਕ ਸਾਡਾ ਮੁੱਖ ਕਿੱਤਾ ਬਣ ਗਿਆ। ਅੱਜ ਕੱਲ੍ਹ ਅਸੀਂ ਇਸ ਨੂੰ ਮੁੱਖ ਕਿੱਤੇ ਦੇ ਰੂਪ ਵਿੱਚ ਕਰ ਰਹੇ ਹਾਂ ਅਤੇ ਜਿਹੜਾ ਕਿ ਸਾਡਾ ਪਹਿਚਾਣ ਦਾ ਵੀ ਕੇਂਦਰ ਬਣ ਗਿਆ ਅਤੇ ਇਸ ਤੋਂ ਸਾਨੂੰ ਕਾਫੀ ਆਮਦਨ ਵੀ ਹੋਈ ਅਤੇ ਨਾਲ ਦੇ ਨਾਲ ਆਮਦਨ ਦੇ ਨਾਲ ਨਾਲ ਸਾਨੂੰ ਦੂਸਰੇ ਲੋਕਾਂ ਨੂੰ ਵੀ ਰੁਜ਼ਗਾਰ ਮਿਲਿਆ। ਇਸ ਲਈ ਸਾਡੇ ਕੋਲ 30-35 ਵਰਕਰ ਕੰਮ ਵੀ ਕਰ ਰਹੇ ਆ ਇਸ ਕਿੱਤੇ ਵਿੱਚ ਅਤੇ ਸਾਡਾ ਨਾਮ ਵੀ ਬਹੁਤ ਬਣਿਆ। ਇਹਦਾ ਇੱਕ ਨਾਲ ਸਾਡਾ ਨਾਮ ਬਣਨ ਦੇ ਨਾਲ ਨਾਲ ਸਾਨੂੰ ਇੱਜ਼ਤ ਮਾਣ ਵੀ ਮਿਲਿਆ ਅਤੇ ਹੋਰ ਜਿਹੜੀ ਖੇਤੀ ਦੇ ਉੱਤੇ ਇਹ ਸੀ ਵੀ ਇੱਕ ਵਿਕਾਸ ਖੇਤੀ ਦੇ ਉੱਤੇ ਬੋਝ ਵੱਧ ਰਿਹਾ ਸੀ, ਜਿਹੜਾ ਜ਼ਮੀਨ 'ਤੇ ਬੋਝ ਵੱਧ ਰਿਹਾ ਸੀ, ਉਹ ਬੋਝ ਵੀ ਘੱਟ ਗਿਆ। ਇਹਦਾ ਮਤਲਬ ਇਹ ਹੈਗਾ ਕਿ ਇਹ ਜਿਹੜੀ ਹੈ ਮਲਟੀ ਲੇਅਰ ਕਿਸਮ ਹੈ, ਮਲਟੀ ਲੇਅਰ ਕਿੱਤਾ, ਇਸ ਨੂੰ ਅਸੀਂ ਇਨਡੋਰ ਹੈ ਜਿਹੜਾ ਮੌਸਮ ਦੀ ਮਾਰ ਤੋਂ ਬਚਿਆ ਹੈ, ਕਿਉਂਕਿ ਬਾਹਰੋਂ ਅਸੀਂ ਐਗਰੀਕਲਚਰ ਕਰਦੇ ਹਾਂ, ਉਹਦੇ ਵਿੱਚ ਬਾਹਰ ਮੌਸਮੀ ਬੜਾ ਪ੍ਰਭਾਵ ਪੈਂਦਾ, ਕਦੀ ਬਾਰਿਸ਼ ਪੈ ਗਈ, ਕਦੀ ਔੜ ਲੱਗ ਗਈ, ਹਨੇਰੀ ਆ ਗਈ, ਝੱਖੜ ਆ ਗਈ। ਦੂਸਰਾ ਇਹਦੇ ਵਿੱਚ ਇਹ ਇਹੋ ਜਿਹਾ ਕੁਛ ਨਹੀਂ ਹੈਗਾ, ਇਨਡੋਰ ਹੈ, ਨਾ ਬਾਰਿਸ਼ ਦਾ ਡਰ ਹੈ, ਨਾ ਹਨੇਰੀ ਦਾ ਘੜ ਹੈ, ਨਾ ਝੱਖੜ ਦਾ ਡਰ ਹੈ। ਦੂਸਰਾ ਇਹਦਾ ਵਿੱਚ ਵੱਡਾ ਲਾਭ ਇਹਦਾ ਇਹ ਹੈ ਕਿ ਅਸੀਂ ਇਸ ਕਿੱਤੇ ਨੂੰ ਮਲਟੀ ਲੇਅਰ ਕਰ ਸਕਦੇ ਹਾਂ। ਅਸੀਂ ਜ਼ਮੀਨ 'ਤੇ ਖੇਤੀ ਕਰਦੇ ਹਾਂ ਅਤੇ ਥੱਲੇ ਇੱਕੋ ਸਰਫੇਸ ਏਰੀਆ ਵਰਤਦੇ ਹਾਂ, ਪਰ ਇਹਦੇ ਵਿੱਚ ਇਸ ਤਰ੍ਹਾਂ ਨਹੀਂ, ਅਸੀਂ ਉੱਪਰ ਤੋਂ ਉੱਪਰ, ਉੱਪਰ ਤੋਂ ਉੱਪਰ ਲੇਅਰ ਦੇ ਤੌਰ 'ਤੇ ਵਰਤ ਲੈਂਦੇ ਹਾਂ, ਯਾਨੀ ਕਿ 6 ਗੁਣਾ ਤੋਂ 7 ਗੁਣਾ ਤੱਕ ਅਸੀਂ ਇਸ ਜ਼ਮੀਨ ਦੀ ਵੱਧ ਵਰਤੋਂ ਜਿਹੜੀ ਸਾਨੂੰ ਹੋ ਜਾਂਦੀ ਹੈ, ਇਹਦਾ ਬਹੁਤ ਵੱਡਾ ਬੈਨੀਫਿਟ ਹੋ ਜਾਂਦਾ। ਦੂਸਰਾ ਇਹ ਕੰਮ ਰਾਤ ਵੀ ਹੋ ਸਕਦਾ, ਆਪਣੇ ਘਰਾਂ ਵਿੱਚ ਬੈਠ ਕੇ ਵੀ ਕਰ ਸਕਦੇ ਹਾਂ। ਇਹਦੇ ਵਿੱਚ ਮਾਰਕੀਟਿੰਗ ਦੀ ਵੀ ਕੋਈ ਸਮੱਸਿਆ ਨਹੀਂ, ਕਿਉਂਕਿ ਖਾਣ ਵਾਲੀ ਚੀਜ਼ ਹੈ। ਅੱਜ ਕੱਲ੍ਹ ਬੜਾ ਰਿਵਾਜ ਪੈ ਗਿਆ ਵਿਆਹਾਂ, ਸ਼ਾਦੀਆਂ, ਫੰਕਸ਼ਨਾਂ ਅਤੇ ਘਰ ਦੇ ਪ੍ਰੋਗਰਾਮਾਂ 'ਤੇ, ਹੋਰ ਘਰ ਦੇ ਵਿੱਚ ਬਹੁਤ ਬੈਨੀਫਿਟਡ ਹੈ ਅਤੇ ਇਹਦਾ ਫੂਡ ਵੈਲਿਊ ਵੀ ਬਹੁਤ ਹੈ, ਜਿਹੜੀ ਮੇਨ ਗੱਲ ਹੈ। ਅਤੇ ਜਿਹੜੇ ਅਸੀਂ ਇੱਕ ਮੀਟ ਅਤੇ ਪਨੀਰ ਦਾ ਬਦਲ ਚਾਹੁੰਦੇ ਸੀ ਸਾਰੇ ਲੋਕ, ਕਿਉਂਕਿ ਉਹ ਚੀਜ਼ ਤੋਂ ਲੋਕ ਅੱਕ ਚੁੱਕੇ ਆ ਖਾ ਕੇ। ਲੋਕਾਂ ਨੇ ਮੀਟ ਵੀ ਬਹੁਤ ਖਾ ਲਿਆ, ਪਨੀਰ ਵੀ ਬਹੁਤ ਖਾ ਲਿਆ, ਹੁਣ ਲੋਕ ਕੋਈ ਨਵਾਂ ਟੇਸਟ ਚਾਹੁੰਦੇ ਆ। ਉਹ ਇੱਕ ਨਵਾਂ ਟੇਸਟ ਉਹਨਾਂ ਦਾ ਬਦਲਦਾ ਇੱਕ ਖੁੰਬ ਹੈ, ਜਿਹੜਾ ਕਿ ਇੱਕ ਸੰਤੁਲਿਤ ਭੋਜਨ ਵੀ ਹੈ। ਇਸ ਕਰਕੇ ਅਸੀਂ ਇਸ ਕਿੱਤੇ ਨੂੰ ਬਹੁਤ ਸ਼ਿੱਦਤ ਦੇ ਨਾਲ ਫੜਿਆ। ਫਿਰ ਇਸ ਨੂੰ ਅਸੀਂ ਕਰਦੇ ਕਰਦੇ ਸਾਡਾ ਮਹਿਕਮੇ ਨਾਲ ਸੰਬੰਧ ਹੋ ਗਿਆ। ਮਹਿਕਮੇ ਦੇ ਵਿੱਚੋਂ ਅਸੀਂ ਬੜੀ ਜਾਣਕਾਰੀ ਲਈ ਅਤੇ ਉਹਨਾਂ ਦੇ ਮੋਟੀਵੇਸ਼ਨ ਤੋਂ ਫਿਰ ਅਸੀਂ ਇਹਨੂੰ ਰੈਗੂਲਰ, ਪਹਿਲਾਂ ਅਸੀਂ ਸੀਜ਼ਨਲ ਕਰਦੇ ਹੁੰਦੇ ਸੀ, ਸੀਜ਼ਨਲ ਕਰਨ ਤੋਂ ਬਾਅਦ ਫਿਰ ਅਸੀਂ ਹੌਲੀ ਹੌਲੀ ਇਹਦੇ ਵਿੱਚ ਰੈਗੂਲਰ ਵੱਲ ਦੇ ਪਾਸੇ ਆ ਗਏ। ਅਸੀਂ ਮਸ਼ੀਨਾਂ ਲਾ ਲਈਆਂ, ਸਾਰਾ ਸਾਲ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਸ ਤੋਂ ਬਾਅਦ ਮਸ਼ੀਨਾਂ ਤੋਂ ਬਾਅਦ ਅਸੀਂ ਇਹਦੇ ਵਿੱਚ ਆਪਣਾ ਬੀਜ ਦਾ ਕੰਮ ਸ਼ੁਰੂ ਕੀਤਾ, ਜਿਹਨੂੰ ਕਿ ਸਪੌਨ ਆਖਿਆ ਜਾਂਦਾ। ਫਿਰ ਅਸੀਂ ਆਪਣਾ ਸਪੌਨ ਤਿਆਰ ਕਰਨ ਲੱਗ ਪਏ। ਸਪੌਨ ਤਿਆਰ ਕਰਨ ਤੋਂ ਬਾਅਦ ਸਾਡੀ ਮੰਗ ਵੱਧਦੀ ਗਈ, ਫਿਰ ਅਸੀਂ ਉਸ ਸਪੌਨ ਦੀ ਵੀ ਮਾਰਕੀਟਿੰਗ ਕਰਨ ਲੱਗੇ। ਅੱਜ ਕੱਲ੍ਹ ਅਸੀਂ ਪੰਜਾਬ, ਹਰਿਆਣਾ, ਯੂਪੀ, ਹਿਮਾਚਲ ਪ੍ਰਦੇਸ਼, ਇਹਨਾਂ ਸਟੇਟਾਂ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਸੀਜ਼ਨਲ ਫਾਰਮ ਲਾਉਂਦੇ ਆ ਸੀਜ਼ਨ 'ਤੇ, ਅਤੇ ਅਸੀਂ ਉਹਨਾਂ ਨੂੰ ਸਪੌਨ ਜਿਹੜਾ ਮੁਹੱਈਆ ਕਰਾਉਂਦੇ ਹਾਂ ਅਤੇ ਇਹਦੇ ਨਾਲ ਉਹਨਾਂ ਦਾ ਵੀ ਫਾਇਦਾ ਹੁੰਦਾ। ਇੱਕ ਦੇ ਨਾਲ ਕਾਫੀ ਨਾਲ ਜੁੜਦੇ ਗਏ, ਸਰਕਲ ਵੱਧਦਾ ਗਿਆ, ਉਹਨਾਂ ਦਾ ਵੀ ਫਾਇਦਾ, ਸਾਡਾ ਵੀ ਫਾਇਦਾ। ਦੂਸਰਾ ਜਿਹੜੀ ਸਾਡੀ ਇੱਕ ਕਣਕ ਦੀ ਸਮੱਸਿਆ ਵੀ ਅਸੀਂ ਕਣਕ ਨੂੰ ਕੀ ਕਰੀਏ, ਉਹਦਾ ਵੀ ਹੈ ਕਿ ਇੱਕ ਸਬਸਟੀਟਿਊਟ ਮਿਲ ਗਿਆ। ਕਣਕ ਤੋਂ ਅਸੀਂ ਖੁੰਬਾਂ ਦਾ ਬੀਜ ਤਿਆਰ ਕਰ ਲੈਂਦੇ ਹਾਂ। ਸਾਡੀ ਆਪਣੀ ਜਿੰਨੀ ਕਣਕ ਹੁੰਦੀ ਹੈ ਤਕਰੀਬਨ ਅਸੀਂ ਸਾਰੀ ਖੁੰਬਾਂ ਦੇ ਬੀਜ ਵਿੱਚ ਹੀ ਵੇਚ ਦਿੰਦੇ ਹਾਂ।
ਮੈਂ ਡਾਕਟਰ ਸ਼ਿਵਾਨੀ ਸ਼ਰਮਾ, ਖੇਤੀ ਸਹਾਇਕ ਵਿਗਿਆਨੀ, ਮਾਈਕਰੋਬਾਇਓਲੋਜੀ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਖੁੰਬਾਂ ਜਿਹੜੀਆਂ ਕਿ ਇੱਕ ਖਾਣਯੋਗ ਉੱਲੀ ਹੈ, ਜਿਹਨੂੰ ਕਿ ਅਸੀਂ ਖਾ ਸਕਦੇ ਹਾਂ। ਖੁੰਬਾਂ ਵੱਖ-ਵੱਖ ਕਿਸਮ ਦੀਆਂ ਹੁੰਦੀਆਂ, ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਜਿਹੜੀਆਂ ਪੰਜ ਤਰ੍ਹਾਂ ਦੀ ਖੁੰਬਾਂ ਦੀ ਕਾਸ਼ਤ ਬਾਰੇ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੇ ਵਿੱਚੋਂ ਜਿਹੜੀਆਂ ਤਿੰਨ ਖੁੰਬਾਂ ਨੇ, ਉਹ ਸਰਦ ਰੁੱਤ ਦੀਆਂ ਖੁੰਬਾਂ ਨੇ, ਜਿੱਦਾਂ ਕਿ ਬਟਨ, ਢੀਂਗਰੀ ਅਤੇ ਸ਼ਿਟਾਕੀ, ਅਤੇ ਜਿਹੜੀਆਂ ਗਰਮ ਰੁੱਤ ਦੀਆਂ ਖੁੰਬਾਂ, ਜਿਹੜੀਆਂ ਕਿ ਮਿਲਕੀ ਅਤੇ ਪਰਾਲੀ ਖੁੰਬ। ਜਿਹੜੀ ਜੇ ਇਹ ਸਾਰੀਆਂ ਪੰਜ ਦੀਆਂ ਪੰਜ ਕਿਸਮਾਂ ਜਿਹੜੀਆਂ ਕਰਕੇ ਫਾਰਮਰ ਜਿਹੜਾ ਕਿਸਾਨ ਹੈ, ਉਹ ਆਪਣੀ ਸਾਰਾ ਸਾਲ ਖੁੰਬਾਂ ਦੀ ਕਾਸ਼ਤ ਕਰ ਸਕਦਾ ਹੈ। ਸੋ ਅਸੀਂ ਖੇਤੀ ਸਹਾਇਕ ਧੰਦਾ ਕਿਉਂ ਕਹਿੰਦੇ ਹਾਂ? ਕਿਉਂਕਿ ਖੇਤੀ ਸਹਾਇਕ ਧੰਦੇ ਦਾ ਮਤਲਬ ਕਿ ਅਸੀਂ ਜਿਹੜੀ ਨਾਲ ਨਾਲ ਜਿਹੜੀ ਆਪਣੀ ਮੁੱਖ ਖੇਤੀ ਹੈ, ਜਿਹੜੀ ਆਪਾਂ ਕਣਕ ਝੋਨਾ ਬਿਜਾਈ ਕਰਦੇ ਹਾਂ, ਉਹਦੇ ਨਾਲ ਨਾਲ ਜਿਹੜੀ ਅਸੀਂ ਖੇਤੀ ਜਿਹੜੇ ਖੁੰਬਾਂ ਦੀ ਕਾਸ਼ਤ ਕਰਕੇ, ਜਿਹਨੂੰ ਅਸੀਂ ਖੇਤੀ ਸਹਾਇਕ ਧੰਦਾ, ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਫਾਰਮਰਸ ਦੀ ਇਨਕਮ ਵੱਧਦੀ ਹੈ। ਉਹਦੇ ਨਾਲ ਨਾਲ ਹੀ ਜਿਹੜੀ ਆ ਇੱਕ, ਕਿਉਂਕਿ ਮਸ਼ਰੂਮ ਇੱਕ ਪ੍ਰੋਟੀਨ ਭਰਪੂਰ ਖੁਰਾਕ ਹੈਗੀ ਆ, ਉਹ ਤੋਂ ਇਲਾਵਾ ਇਹਦੇ ਵਿੱਚ ਵਿਟਾਮਿਨ ਡੀ ਨੇ, ਤੋਂ ਵਿਟਾਮਿਨ ਡੀ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਖਣਿਜ ਪਦਾਰਥ ਨੇ। ਉਹਦੇ ਨਾਲ ਕੀ ਹੁੰਦਾ ਕਿ ਜਿਹੜੀ ਅੱਜ ਕੱਲ੍ਹ ਆਪਣਾ ਕਰੋਨਾ ਦਾ ਟਾਈਮ ਚੱਲ ਰਿਹਾ, ਜਿਹੜੀ ਆਪਾਂ ਨੂੰ ਇਮਿਊਨਿਟੀ ਕਹਿੰਦੇ ਹਾਂ, ਆਪਾਂ ਨੂੰ ਬਹੁਤ ਸਟਰੋਂਗ ਹੋਣ ਦੀ ਲੋੜ ਹੈਗੀ ਆ, ਉਹ ਜਿਹੜੀ ਇਮਿਊਨਿਟੀ ਹੈਗੀ ਆ, ਉਹ ਅਸੀਂ ਖੁੰਬਾਂ ਖਾਣ ਦੇ ਨਾਲ ਉਹ ਜਿਹੜੀ ਇਮਿਊਨਿਟੀ ਹੈ, ਉਹ ਬਰਕਰਾਰ ਰਹਿੰਦੀ ਹੈ। ਉਸ ਤੋਂ ਇਲਾਵਾ ਜਿਹੜੀ ਹੁਣ ਬਟਨ ਖੁੰਬ ਦੀ ਗੱਲ ਕਰਦੇ ਹਾਂ, ਬਟਨ ਖੁੰਬ ਦੇ ਵਿੱਚ ਅਸੀਂ ਤੂੜੀ ਜਾਂ ਪਰਾਲੀ ਦੀ ਵਰਤੋਂ ਕਰਕੇ ਕੰਪੋਸਟ ਤਿਆਰ ਕਰਦੇ ਹਾਂ।
ਜਿਹੜੀ ਕੰਪੋਸਟ ਤਿਆਰ ਹੋਣ ਤੋਂ ਬਾਅਦ ਦੋ ਢੰਗਾਂ ਨਾਲ ਅਸੀਂ ਕੰਪੋਸਟ ਤਿਆਰ ਕਰਦੇ ਹਾਂ। ਇੱਕ ਹੈਗੀ ਹੈ ਲੌਂਗ ਮੈਥਡ, ਲੰਬੀ ਵਿਧੀ, ਜਿਹੜੇ ਕਿ ਛੋਟੇ ਜਿਹੜੇ ਸਮੋਲ ਫਾਰਮਰ ਹੈ, ਛੋਟੇ ਫਾਰਮਰ ਨੇ, ਛੋਟੇ ਪੱਧਰ ਦੇ ਫਾਰਮਰ ਉਹ ਯੂਜ਼ ਕਰਦੇ ਨੇ। ਉਹ ਤੋਂ ਇਲਾਵਾ ਸ਼ਾਰਟ ਮੈਥਡ ਆਫ ਕੰਪੋਸਟਿੰਗ ਹੈਗੀ ਹੈ, ਜਿਹੜੀ ਕਿ ਆਪਾਂ ਜਿਹੜੇ ਵੱਡੇ ਫਾਰਮਰਸ ਨੇ, ਜਿਹੜੇ ਕਿ ਸਾਰਾ ਸਾਲ ਖੁੰਬਾਂ ਦੀ ਕਾਸ਼ਤ ਕਰਦੇ ਨੇ, ਉਹ ਤਕਨੀਕ ਯੂਜ਼ ਕਰਦੇ ਨੇ। ਸੋ ਜਿਹੜੀ ਸ਼ਾਰਟ ਮੈਥਡ ਜਿਹੜੀ ਕੰਪੋਸਟ ਹੁੰਦੀ ਹੈ, ਇਹ ਵਧੀਆ ਕੁਆਲਿਟੀ ਦੀ ਹੁੰਦੀ ਹੈ, ਇਹਦੇ ਵਿੱਚ ਬਿਮਾਰੀਆਂ ਘੱਟ ਆਉਂਦੀਆਂ, ਪਰ ਇਹਦੀ ਈਲਡ ਵੀ ਜ਼ਿਆਦਾ ਹੈਗੀ ਆ। ਪਰ ਇਹਦੇ ਵਿੱਚ ਇਹ ਪ੍ਰੋਬਲਮ ਹੈਗੀ ਹੈ ਕਿ ਸਾਨੂੰ ਜਿਹੜੀ ਹੈ ਇਨਫਰਾਸਟਰਕਚਰ ਦੀ ਲੋੜ ਹੈਗੀ ਆ, ਮਤਲਬ ਕਿ ਸਾਨੂੰ ਜਿਹੜੇ ਆ ਪੈਸੇ ਲਾਉਣ ਦੀ ਲੋੜ ਪੈਂਦੀ ਹੈ। ਸੋ ਦੋਨੋਂ ਤਰ੍ਹਾਂ ਢੰਗਾਂ ਨਾਲ ਆਪਾਂ ਕੰਪੋਸਟ ਤਿਆਰ ਕਰ ਸਕਦੇ ਹਾਂ। ਉਸ ਤੋਂ ਬਾਅਦ ਉਹਦੇ ਵਿੱਚ ਆਪਾਂ ਬਿਜਾਈ ਕਰਦੇ ਹਾਂ। ਬੀਜ ਪਾਉਣ ਤੋਂ ਬਾਅਦ ਫਿਰ ਅਸੀਂ ਉਹਨੂੰ ਜਿਹੜਾ, ਕਿਉਂਕਿ ਇਹ ਇਨਡੋਰ ਕ੍ਰੌਪ ਹੈਗੀ ਹੈ, ਇਹਨੂੰ ਅਸੀਂ ਕਮਰੇ ਦੇ ਅੰਦਰ ਹੀ ਕਰਨਾ ਕੰਮ ਨੂੰ। ਤੋ ਇਹ ਜਿਹੜਾ ਕਮਰੇ ਦੇ ਅੰਦਰ ਕਰਨ ਦੇ ਨਾਲ ਨਾਲ ਜਿਹੜੀ ਇਨਡੋਰ ਕ੍ਰੌਪ ਹੋਣ ਦੇ ਨਾਲ ਫਿਰ ਤੁਸੀਂ ਇਹਦੇ ਵਿੱਚ ਕਮਰਾ, ਜੇ ਕੋਈ ਵੀ ਤੁਹਾਡੇ ਕੋਲ ਕਮਰਾ ਹੋਵੇ, ਫਾਲਤੂ ਕਮਰਾ, ਉਹਦੀ ਜਿਹੜੀ ਹੈ ਵਰਤੋਂ ਕਰਕੇ ਤੁਸੀਂ ਖੁੰਬਾਂ ਦੀ ਕਾਸ਼ਤ ਕਰ ਸਕਦੇ ਹੋ। ਸੋ ਉਸ ਤੋਂ ਜਦੋਂ ਤੁਸੀਂ ਕਾਸ਼ਤ, ਤੁਹਾਡੀ ਜਿਹੜਾ ਰੇਸ਼ਾ ਫੈਲ ਜਾਂਦਾ, ਰੇਸ਼ਾ ਫੈਲਣ ਤੋਂ ਬਾਅਦ ਸਾਨੂੰ ਇਹਦਾ ਟੈਂਪਰੇਚਰ ਜਿਹੜਾ ਘਟਾਉਣਾ ਪੈਂਦਾ, 14 ਤੋਂ 18 ਡਿਗਰੀ ਟੈਂਪਰੇਚਰ ਅਸੀਂ ਲੈ ਕੇ ਆਉਂਦੇ ਹਾਂ। ਉਸ ਤੋਂ ਬਾਅਦ ਅਸੀਂ ਉਹਦੇ ਉੱਤੇ ਕੇਸਿੰਗ ਕਰ ਦਿੰਦੇ ਹਾਂ। ਕੇਸਿੰਗ ਜਿਹੜੀ ਹੁੰਦੀ ਹੈ ਰੂੜੀ ਖਾਦ ਅਤੇ ਰੇਤਲੀ ਮਿੱਟੀ ਹੁੰਦੀ ਹੈ, 4 ਹਿੱਸੇ ਰੂੜੀ ਖਾਦ ਅਤੇ 1 ਹਿੱਸਾ ਰੇਤਲੀ ਮਿੱਟੀ ਹੁੰਦੀ ਹੈ। ਸੋ ਇਹਨੂੰ ਅਸੀਂ ਜਾਂ ਤਾਂ ਦੋ ਢੰਗਾਂ ਨਾਲ ਇਹਨੂੰ ਸੋਧ ਸਕਦੇ ਹਾਂ, ਜਾਂ ਤਾਂ ਇਹਦੇ ਵਿੱਚ ਫਾਰਮਲਿਨ ਪਾ ਕੇ, ਜਾਂ ਫਿਰ ਤੁਸੀਂ ਇਹਨੂੰ ਪਾਸਚਰਾਈਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਜਦੋਂ ਤੁਹਾਡੀ ਕੰਪੋਸਟ ਤਿਆਰ ਹੋ ਗਈ ਹੈ, ਸਪੌਨ ਪਾਤਾ ਤੁਸੀਂ, ਥੋੜ੍ਹਾ ਰੇਸ਼ਾ ਫੈਲ ਗਿਆ, ਅਤੇ ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਕੇਸਿੰਗ ਪਾਉਂਦੇ ਹੋ। ਕੇਸਿੰਗ ਪਾਉਣ ਤੋਂ ਬਾਅਦ ਤੁਸੀਂ ਉਹਨੂੰ ਪਾਣੀ ਦੇਣਾ ਸ਼ੁਰੂ ਕਰਨਾ ਫਵਾਰੇ ਨਾਲ, ਅਤੇ 15 ਤੋਂ 18 ਦਿਨਾਂ ਬਾਅਦ ਜਿਹੜੀਆਂ ਖੁੰਬਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ। ਉਹਨਾਂ ਖੁੰਬਾਂ ਦੀ ਤੁੜਾਈ ਜਿਹੜੀ ਆ ਤੁਸੀਂ ਘੁਮਾ ਕੇ ਤੋੜਨੀ ਹੈ। ਤੁੜਾਈ ਜਿਹੜਾ ਇੱਕ ਮਹੀਨਾ ਥੋੜ੍ਹਾ ਜਿਹੜਾ ਇਹ ਬੈਗ ਹੈ, ਬੈਗ ਦੇ ਵਿੱਚ ਵੀ ਕਰ ਸਕਦੇ ਹਾਂ ਆਪਾਂ। ਉਸ ਤੋਂ ਇਲਾਵਾ ਜਿਹੜੀ ਆ ਅਸੀਂ ਬੈੱਡ ਵੀ ਬਣਾ ਸਕਦੇ ਹਾਂ। ਸੋ ਇਹ ਜਿਹੜੀ ਹੈਗੀ ਆ, ਇਹ ਤੁਹਾਡਾ ਇੱਕ ਮਹੀਨਾ ਜਾਂ 30 ਤੋਂ 45 ਦਿਨ ਤੱਕ ਇਹ ਜਿਹੜਾ ਬੈਗ ਚੱਲਦਾ ਰਹਿੰਦਾ।
ਤੀਸਰਾ ਜਿਹੜਾ ਇਹਦਾ ਬਹੁਤ ਵੱਡਾ ਲਾਭ ਇਹ ਹੈਗਾ ਕਿ ਇੱਕ ਪ੍ਰਦੂਸ਼ਣ ਦੀ ਬੜੀ ਵੱਡੀ ਸਮੱਸਿਆ ਜਿਹੜੀ ਅੱਜ ਕੱਲ੍ਹ ਕੇ ਸਾਰੇ ਦੇਸ਼, ਸਾਡੇ ਦੇਸ਼ ਦੀ ਸਮੱਸਿਆ ਬਣ ਗਈ ਹੈ। ਪ੍ਰਦੂਸ਼ਣ ਘਟਾਉਣ ਵਾਸਤੇ ਵੀ ਇਹ ਇੱਕ ਬਹੁਤ ਵਧੀਆ ਹੱਲ ਹੈ। ਅਸੀਂ ਜਿਹੜੀ ਹੈ ਤੂੜੀ ਹੈ ਉਹ ਕਣਕ ਦੇ ਨਾੜ ਤੋਂ ਤਿਆਰ ਹੁੰਦੀ ਹੈ। ਜਿਹੜਾ ਕਣਕ ਦਾ ਨਾੜ ਆ ਅਸੀਂ ਅੱਗ ਲਾ ਕੇ ਸਾੜ ਰਹੇ ਹਾਂ, ਜਿਸ ਨਾਲ ਸਾਡੀ ਜ਼ਮੀਨ ਦੀ ਸਿਹਤ ਵੀ ਖਰਾਬ ਹੋ ਰਹੀ ਹੈ। ਅਸੀਂ ਇਹਦੇ ਨਾਲੋਂ ਕਿਉਂ ਨਾ ਕਰੀਏ ਕਿ ਉਹਦੀ ਤੂੜੀ ਬਣਾ ਕੇ ਤੂੜੀ ਦੇ ਵਿੱਚੋਂ ਅਸੀਂ ਇੱਕ ਦੁਬਾਰਾ ਕ੍ਰੌਪ ਲੈ ਲਈ। ਅਤੇ ਇਸ ਦਾ ਹੋਰ ਇੱਕ ਵੱਡਾ ਲਾਭ ਹੈ ਕਿ ਜਿਹੜਾ ਇਹਦਾ ਵੇਸਟ ਬਚਿਆ ਉਹ ਇੱਕ ਬਹੁਤ ਵਧੀਆ ਖਾਦ ਬਣ ਗਈ। ਉਹ ਖਾਦ ਨੂੰ ਅਸੀਂ ਖੇਤੀ 'ਤੇ ਖੇਤਾਂ ਵਿੱਚ ਪ੍ਰਯੋਗ ਕੀਤਾ ਅਤੇ ਖੇਤੀ ਦੇ ਵਿੱਚੋਂ ਸਾਨੂੰ ਜ਼ਿਆਦਾ ਉਪਜ ਹੋਈਆਂ। ਉਹਦੇ ਵਿੱਚ ਜਿਹੜੀਆਂ ਰਸਾਇਣਿਕ ਖਾਦਾਂ ਦੀ ਵਰਤੋਂ ਕਰਨੀ ਸੀ ਉਹ ਵੀ ਘੱਟ ਗਈ। ਦੂਸਰਾ ਇਹਦੀ ਜਿਹੜੀ ਖਾਦ ਹੈ ਉਹਦਾ ਇਹ ਬੈਨੀਫਿਟ ਹੈ ਕਿ ਜਿਹੜੀ ਅਸੀਂ ਰੂੜੀ ਖਾਦ ਲੈਂਦੇ ਉਹ 'ਚ ਬਹੁਤ ਸਾਰੇ ਨਦੀਨ ਹੁੰਦੇ ਆ, ਇਹਦੇ ਵਿੱਚ ਨਦੀਨ ਕੋਈ ਨਹੀਂ ਹੁੰਦਾ। ਇਹ ਇੱਕ ਬਹੁਤ ਵਧੀਆ ਫਰਟੀਲਾਈਜ਼ਰ ਹੁੰਦੀ ਹੈ। ਇਹਦੇ ਵਿੱਚ ਇੱਕ ਦੂਸਰੀ ਖਾਦ ਜਿਹੜੀ ਆਮ ਆਪਾਂ ਰੂੜੀ ਦੀ ਖਾਦ ਪਾਉਂਦੇ ਹਾਂ ਉਹਦੇ ਨਾਲ ਅਕਸਰ ਦੇਖਿਆ ਗਿਆ ਕਿ ਖੇਤਾਂ 'ਚ ਨੀਮਾਟੋਡ ਦੀ ਸਮੱਸਿਆ ਆ ਜਾਂਦੀ ਹੈ। ਇਹਦੇ ਨਾਲ ਕੋਈ ਇਹੋ ਜਿਹੀ ਨੀਮਾਟੋਡ ਵਾਲੀ ਵੀ ਸਮੱਸਿਆ ਵਾਲੀ ਗੱਲ ਨਹੀਂ ਹੁੰਦੀ ਅਤੇ ਨਾ ਹੀ ਇਹਦੇ ਵਿੱਚ ਕੋਈ ਹੋਰ ਜਿਹੜੇ ਹੁੰਦੇ ਆ ਫਾਲਤੂ ਤੱਤ ਹੁੰਦੇ ਆ, ਇੱਕ ਲੋਕ ਵਧੀਆ ਖਾਦ ਤਿਆਰ ਹੁੰਦੀ ਹੈ ਜਿਹੜੀ ਖੇਤੀ ਵਾਸਤੇ। ਇਹਦੇ ਇਹੋ ਜਿਹੇ ਬਹੁਤ ਵੱਡੇ ਵੱਡੇ ਬੈਨੀਫਿਟ ਹੋਣ ਕਰਕੇ ਅੱਜ ਕੱਲ੍ਹ ਲੋਕ ਇਸ ਕਿੱਤੇ ਨੂੰ ਬਹੁਤ ਜੰਗੀ ਪੱਧਰ 'ਤੇ ਕਰ ਰਹੇ ਆ। ਬਹੁਤ ਸਾਰੇ ਲੋਕ ਹਾਲੇ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਨੂੰ ਕੋਈ ਜਾਣਕਾਰੀ ਨਹੀਂ ਮਿਲੀ, ਪਰ ਬਹੁਤ ਸਾਰੇ ਮੁਹੱਈਆ ਹੋ ਗਏ ਸਾਧਨ ਜਿਨ੍ਹਾਂ ਦੇ ਕੋਲ ਨੈੱਟ ਵਗੈਰਾ ਤੋਂ ਜਾਂ ਰਿਸਰਚ ਸੈਂਟਰ ਸੋਲਨ ਹੈਗਾ, PAU university ਹੈਗਾ, ਹਾਰਟੀਕਲਚਰ ਦਫ਼ਤਰਾਂ 'ਚ ਖੁੱਲ੍ਹੇ ਹੋਏ ਨੇ, ਉੱਥੋਂ ਜਾ ਕੇ ਬੜੀ ਜਾਣਕਾਰੀ ਲੈ ਕੇ ਅਤੇ ਕਈ ਬਹੁਤ ਸਾਰੇ ਲੋਕ ਸਾਡੇ ਕੋਲ ਵੀ ਆਉਂਦੇ ਨੇ, ਅਸੀਂ ਵੀ ਉਹਨਾਂ ਨੂੰ ਆਪਣੀ ਜੋ ਵੀ ਉਹਨਾਂ ਨੂੰ ਜਾਣਕਾਰੀ ਚਾਹੀਦੀ ਹੁੰਦੀ ਆ ਉਹ ਦਿੰਦੇ ਹਾਂ ਅਤੇ ਉਹ ਆਪਣਾ ਕਿੱਤਾ ਸ਼ੁਰੂ ਕਰ ਰਹੇ ਅਤੇ ਆਪਣਾ ਸਵੈ ਰੁਜ਼ਗਾਰ ਵੀ ਸ਼ੁਰੂ ਕਰ ਰਹੇ ਆ। ਬਹੁਤ ਸਾਰੇ ਲੋਕ ਇਸ ਦੇ ਵਿੱਚ ਰੁਜ਼ਗਾਰ 'ਚ ਫਿੱਟ ਹੋਏ ਆ, ਆਪਣਾ ਅੱਛੀ ਰੋਜੀ ਰੋਟੀ ਕਮਾ ਰਹੇ ਆ ਅਤੇ ਇਹਦੇ ਨਾਲ ਸਾਰੇ ਸਾਡੇ ਸਮਾਜ ਨੂੰ ਵੀ ਭਲਾ ਹੁੰਦਾ ਅਤੇ ਸਮਾਜ ਦੇ ਵਿੱਚ ਰੁਜ਼ਗਾਰ ਵੀ ਮਿਲਦਾ, ਬੇਰੁਜ਼ਗਾਰੀ ਵੀ ਘਟਦੀ ਆ। ਇਹਨਾਂ ਕਰਕੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਜਾਂ ਹੋਰ ਜਿਹੜੇ ਆ ਉਹਨਾਂ ਨੂੰ ਇਹੀ ਬੇਨਤੀ ਕਰਾਂਗਾ ਵੀ ਵੱਧ ਤੋਂ ਵੱਧ ਇਸ ਕਿੱਤੇ ਵਿੱਚ ਆਓ ਅਤੇ ਤੁਸੀਂ ਆ ਕੇ ਆਪਣਾ ਜਿਹੜਾ ਰੁਜ਼ਗਾਰ ਵੀ ਪੈਦਾ ਕਰੋ, ਇੱਜ਼ਤ ਵੀ ਮਿਲਦੀ ਆ ਅਤੇ ਜਿਹੜੀਆਂ ਕੁਦਰਤੀ ਆਫਤਾਂ ਉਹਨਾਂ ਦਾ ਵੀ ਮੁਕਾਬਲਾ ਕਰਦਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਕਿੱਤੇ ਨੂੰ ਵੱਧ ਤੋਂ ਵੱਧ ਉਪਯੋਗ ਕਰਿਆ ਕਰੋ।
ਮੇਰਾ ਨਾਮ ਅਮੋਲਕ ਸਿੰਘ ਹੈ। ਮੈਂ ਮਾਸਟਰ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਜੀ ਵੈਜੀਟੇਬਲ ਸਾਇੰਸ 'ਚ ਐਂਡ ਬੇਸਿਕਲੀ ਮੇਰੇ ਪੇਰੈਂਟਸ ਕਰਦੇ ਸੀਗੇ, ਖੇਤੀਬਾੜੀ ਕਰਦੇ ਸੀ ਨਾਰਮਲੀ, ਜਿੱਦਾਂ ਮਤਲਬ ਵਿਰਾਸਤ ਤੋਂ ਕਰਦੇ ਆ ਰਹੇ ਨੇ। ਸਾਡੇ 8-9 ਕਿੱਲੇ ਪੈਲੀ ਦੇ ਜੀ, ਅਸੀਂ ਝੋਨਾ ਕਣਕ ਲਾਉਂਦੇ ਸੀਗੇ। ਮੈਂ BSc agriculture ਕੀਤੀ। BSc agriculture ਦੇ ਵਿੱਚ ਇੱਕ ਸਮੈਸਟਰ ਦੇ ਵਿੱਚ ਸਾਨੂੰ ਖੁੰਬਾਂ ਦੀ ਖੇਤੀ ਬਾਰੇ ਦੱਸਿਆ ਗਿਆ। ਉਹਦੇ ਵਿੱਚ ਪੂਰਾ ਕੋਰਸ ਸੀਗਾ ਜਿਹਦੇ ਵਿੱਚ ਟ੍ਰੇਨਿੰਗ ਵੀ ਦਿੱਤੀ ਗਈ। ਮੈਂ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਇਹ ਸਟਾਰਟ ਕੀਤਾ। ਜਦੋਂ ਮੈਂ ਨਾਲ ਦੀ ਨਾਲ ਪੋਸਟ ਗ੍ਰੈਜੂਏਸ਼ਨ ਕਰ ਰਿਹਾ ਸੀ, ਨਾਲ ਦੀ ਨਾਲ ਮੈਂ ਖੁੰਬਾਂ ਦਾ ਕੰਮ ਸ਼ੁਰੂ ਕੀਤਾ। ਅਸੀਂ ਪਹਿਲਾਂ ਟਰਾਇਲ ਲਗਾਇਆ, ਸਾਨੂੰ ਬਹੁਤ ਵਧੀਆ ਲੱਗਾ। ਅਸੀਂ ਮੰਡੀਕਰਨ ਦੇਖਿਆ ਇਹਦਾ, ਕਾਫੀ ਵਧੀਆ ਪ੍ਰਾਈਸ ਸੀਗਾ ਇਸ ਦਾ। ਜਿਵੇਂ ਕਿ ਪੰਜਾਬ ਦੇ ਵਿੱਚ ਇਹਦੀ ਜਿਹੜੀ ਹੈ ਪ੍ਰੋਡਕਸ਼ਨ ਹੈ ਬਹੁਤ ਘੱਟ ਹੈ। ਵੈਸੇ ਬੇਸਿਕਲੀ ਇਹ ਇੱਕ ਬੰਦੇ ਨੂੰ ਮਤਲਬ 120 ਗ੍ਰਾਮ ਖਾਣੀ ਚਾਹੀਦੀ ਹੈ ਇੱਕ ਮਸ਼ਰੂਮ ਪਰ ਕੈਪੀਟਾ, ਜਿਹੜੀ ਇਹਦੀ ਡਾਟਾ ਮਿਲਿਆ। ਬਟ ਸਾਡੇ ਇੰਡੀਆ ਦੇ ਵਿੱਚ ਬਿਲਕੁਲ 10 ਗ੍ਰਾਮ ਇੱਕ ਜਣਾ ਖਾ ਰਿਹਾ ਹੈ। ਮਤਲਬ ਇਸ ਦੀ ਪ੍ਰੋਡਕਸ਼ਨ ਇਸ ਦੇ ਅਕੋਰਡਿੰਗ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ, ਕੰਜ਼ਪਸ਼ਨ ਵੀ, ਤਾਂ ਹੀ ਇਹ ਬੈਲੈਂਸ ਡਾਈਟ ਦੇ ਵਿੱਚ ਆਊਗਾ। ਤੇ ਅਸੀਂ ਸੋਚਿਆ ਕਿ ਕਿਉਂ ਨਾ ਇਹ ਕੰਮ ਸ਼ੁਰੂ ਕਰੀਏ ਕਿ ਇਹਦੀ ਮਾਰਕੀਟਿੰਗ ਵਧੀਆ ਹੈ। ਤੇ ਅਸੀਂ ਇਹਨੂੰ ਪਹਿਲਾਂ ਪਿਛਲੇ ਸਾਲ ਅਸੀਂ 8 ਸ਼ੈੱਡ ਲਗਾਏ ਇਸ ਦੇ। ਅਸੀਂ ਇਨਵੈਸਟਮੈਂਟ ਕੀਤੀ 6 ਲੱਖ, ਸਾਡੀ ਟਰਨਓਵਰ ਰਹੀ 13 ਲੱਖ ਜੀ। ਇਹਦੀਆਂ ਨਿਊਟ੍ਰੀਸ਼ਨਲ ਵੈਲਿਊ ਬਹੁਤ ਨੇ, ਜਿਸ ਤਰ੍ਹਾਂ ਅੱਜ ਕੱਲ੍ਹ ਕੈਂਸਰ ਬਹੁਤ ਜ਼ਿਆਦਾ ਮੇਜਰ ਪ੍ਰੋਬਲਮ ਹੈ ਆਪਣੇ ਪੰਜਾਬ, ਮੋਸਟਲੀ ਇੰਡੀਆ ਦੇ ਵਿੱਚ ਹੀ ਪ੍ਰੋਬਲਮ ਹੈ। ਸੋ ਇਹਦੇ ਵਿੱਚ ਇੱਕ ਫ੍ਰੀ ਰੈਡੀਕਲਸ ਜਿਹੜੇ ਬਾਡੀ ਸਾਡੀ ਦੇ ਵਿੱਚ ਹੁੰਦੇ ਨੇ, ਜਿਹੜੇ ਮਤਲਬ ਇਹ ਮਸ਼ਰੂਮ ਦੇ ਵਿੱਚ ਕੁਝ ਕੰਪਾਊਂਡ ਨੇ ਜਿਹੜੇ ਫ੍ਰੀ ਰੈਡੀਕਲ ਨਾਲ ਲੜਦੇ ਨੇ। ਫ੍ਰੀ ਰੈਡੀਕਲ ਜਿਹੜੇ ਸਾਡੀ ਬਾਡੀ ਦੇ ਵਿੱਚ ਇਨਫੈਕਸ਼ਨ ਕਾਜ਼ ਕਰਦੇ ਨੇ, ਵਟਐਵਰ ਜੋ ਵੀ ਆਪਣੀ ਬਾਡੀ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ। ਸੈਕਿੰਡ ਥਿੰਗ, ਇਹ ਮਸ਼ਰੂਮ ਦੇ ਵਿੱਚ ਸਲੇਨੀਅਮ ਇੱਕ ਹੁੰਦਾ ਹੈ। ਇਹ ਜਿਹੜਾ ਸਲੇਨੀਅਮ ਹੁੰਦਾ ਹੈ, ਇਹ ਡੀਟੌਕਸੀਫਾਈ ਕਰਦਾ ਹੈ ਜਿਹੜੇ ਸਾਡੇ ਬਾਡੀ ਮੇਨ ਲਿਵਰ ਦੇ ਵਿੱਚ ਮਤਲਬ ਐਂਜ਼ਾਈਮੈਟਿਕ ਫੰਕਸ਼ਨਸ ਹੁੰਦੇ ਨੇ ਜਿਹੜੇ, ਉਹਨਾਂ ਨੂੰ ਕੰਟਰੋਲ ਕਰਦਾ ਹੈ। ਜਿਵੇਂ ਕੈਂਸਰ ਦੇ ਸੈੱਲ ਹੁੰਦੇ ਨੇ, ਉਹਨਾਂ ਨੂੰ ਕੰਟਰੋਲ ਕਰਦਾ ਹੈ। ਮੋਰ ਓਵਰ ਇਹਦੇ ਵਿੱਚ ਵਿਟਾਮਿਨ ਡੀ ਬਹੁਤ ਵਧੀਆ ਹੁੰਦਾ ਹੈ। Vitamin D also fight against the cancer cells. ਤੇ ਇਸ ਕਰਕੇ ਮੇਨ ਜਿਹੜਾ ਇਹਦੇ ਨਿਊਟ੍ਰੀਸ਼ਨਲ ਵੈਲਿਊ ਹੈ ਕਿ ਐਂਟੀ ਕੈਂਸਰ ਪ੍ਰੋਪਰਟੀ ਬਹੁਤ ਜ਼ਿਆਦਾ ਹੈ ਇਹਦੇ ਵਿੱਚ। ਮੋਰ ਓਵਰ ਡਾਇਬੈਟਿਕ, ਮਤਲਬ ਡਿਫਰੈਂਟ ਡਿਫਰੈਂਟ ਡਾਇਬੈਟਿਕ ਪ੍ਰੋਬਲਮ ਹੁੰਦੀਆਂ ਨੇ। ਡਾਇਬੈਟਿਕ ਨੰਬਰ 1 ਜਿਹੜੀ ਜ਼ਿਆਦਾ ਮਤਲਬ ਮੇਜਰ ਪ੍ਰੋਬਲਮ ਹੈ ਆਮ ਤੌਰ ਤੇ ਪੰਜਾਬ ਦੇ ਵਿੱਚ, ਮੋਸਟਲੀ ਇੰਡੀਆ ਦੇ ਵਿੱਚ ਚੱਲ ਰਹੀ ਹੈ। ਡਾਇਬੈਟਿਕ ਵਾਸਤੇ ਵੀ ਇਹ ਜਿਹੜੀ ਮਸ਼ਰੂਮ ਹੈ, ਇਹ ਵਧੀਆ ਕੰਮ ਕਰਦੀ ਹੈ। ਮੋਰ ਮਤਲਬ ਟੋਟਲੀ ਅਸੀਂ ਕਹਿ ਸਕਦੇ ਹਾਂ ਕਿ ਮਸ਼ਰੂਮ ਜਿਹੜੀ ਹੈ, ਇਹਦੀਆਂ ਨਿਊਟ੍ਰੀਸ਼ਨਲ ਵੈਲਿਊ ਬਹੁਤ ਜ਼ਿਆਦਾ ਹੈ। ਇਹਦੇ ਵਿੱਚ 23 ਕੈਲਰੀ ਐਨਰਜੀ ਹੈ, ਫੈਟ ਬਹੁਤ ਘੱਟ ਹੈ ਇਹਦੇ ਵਿੱਚ, 0.5 ਓਨਲੀ ਫੈਟ। ਮਤਲਬ 100 ਗ੍ਰਾਮ ਮਸ਼ਰੂਮ ਦੀ ਅਸੀਂ ਗੱਲ ਕਰੀਏ ਕਿ ਇਹਦੇ ਵਿੱਚ ਫਾਈਬਰ ਵੀ ਬਹੁਤ, ਇੱਕ ਬੰਦੇ ਨੂੰ ਅਮਰੀਕਨ ਡਾਈਟਰੀ ਦੇ ਅਕੋਰਡਿੰਗ ਇਹ 25 ਤੋਂ 30 ਗ੍ਰਾਮ ਲੇਡੀਜ਼ ਨੂੰ ਐਂਡ 30 ਤੋਂ 38 ਗ੍ਰਾਮ ਜਿਹੜੀਆਂ ਫਾਈਬਰ ਜੈਂਟਸ ਨੂੰ ਚਾਹੀਦਾ ਇੱਕ ਦਿਨ ਵਿੱਚ ਇੱਕ ਬੰਦੇ ਨੂੰ। ਤੇ ਇੱਕ ਕੱਪ ਅਗਰ ਅਸੀਂ ਮਸ਼ਰੂਮ ਖਾਂਦੇ ਹਾਂ, ਬਟਨ ਮਸ਼ਰੂਮ, ਉਹਦੇ ਵਿੱਚ ਸਾਨੂੰ 3 ਗ੍ਰਾਮ ਫਾਈਬਰ ਮਿਲਦਾ ਹੈ, ਜਿਹੜਾ ਕਿ ਬਹੁਤ ਵਧੀਆ। ਇਸ ਕਰਕੇ ਮੈਂ ਇਹੀ ਕਹਿੰਦਾ ਕਿ ਮਸ਼ਰੂਮ ਦੀ ਕੰਜ਼ਪਸ਼ਨ ਜਿਹੜੀ ਆ ਉਹ ਵਧਾਉਣੀ ਚਾਹੀਦੀ ਆ ਸਾਨੂੰ। ਜਿੰਨਾ ਅਸੀਂ ਜ਼ਿਆਦਾ ਮਸ਼ਰੂਮ ਖਾਵਾਂਗੇ, ਓਨੀ ਸਾਡੀ ਹੈਲਥ ਵਧੀਆ ਰਹੇਗੀ। ਮਤਲਬ ਇਹ ਸਾਰੇ ਜਿੰਨੀਆਂ ਵੀ ਇਹ ਡਾਟਾ ਹੈ, ਬਿਲਕੁਲ ਐਕਚੁਅਲ ਡਾਟਾ ਹੈ ਜਿਹੜਾ ਆਪਾਂ ਨੂੰ ਡਾਕਟਰਸ ਵੱਲੋਂ ਪ੍ਰੋਵਾਈਡ ਕੀਤਾ ਗਿਆ।
ਅਸੀਂ ਇਸ ਨੂੰ ਕਿੱਤੇ ਨੂੰ ਜਿਹੜਾ ਬੜੇ ਜੰਗੀ ਪੱਧਰ 'ਤੇ ਜਦੋਂ ਸ਼ੁਰੂ ਕੀਤਾ ਤਾਂ ਫਿਰ ਅਸੀਂ ਇਹਦੇ ਵਿੱਚ ਟੈਕਨੋਲੋਜੀ ਨੂੰ ਵਰਤਣਾ, ਕਿਉਂਕਿ ਕਿੱਤਾ ਉਹੀ ਕਾਮਯਾਬ ਹੁੰਦਾ ਜਿਹਦੇ ਵਿੱਚ ਟੈਕਨੋਲੋਜੀ ਨੂੰ ਵਰਤਿਆ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਅਸੀਂ ਇਹਦੇ ਵਾਸਤੇ ਬੰਕਰ ਬਣਵਾਏ, ਚੈਂਬਰ ਸਿਸਟਮ ਸ਼ੁਰੂ ਕੀਤਾ। ਜਿਹੜੀ ਪਹਿਲਾਂ ਅਸੀਂ ਕੰਪੋਸਟ ਤਿਆਰ ਕਰਦੇ ਸੀ, ਲੌਂਗ ਮੈਥਡ ਨਾਲ ਸ਼ੁਰੂ ਕਰਦੇ ਸੀ। ਹੁਣ ਅਸੀਂ ਚੈਂਬਰ ਸਿਸਟਮ ਦੇ ਨਾਲ, ਬੰਕਰ ਸਿਸਟਮ ਦੇ ਨਾਲ, ਜਿੱਥੇ ਸਾਨੂੰ ਇੱਕ ਮਹੀਨਾ ਲੱਗਦਾ ਸੀ, ਹੁਣ ਅਸੀਂ 10 ਦਿਨ 'ਚ, 12 ਦਿਨ 'ਚ ਕਮਰੇ ਨੂੰ ਫਿਲ ਕਰ ਦਿੰਦੇ ਹਾਂ, ਕੰਪੋਸਟ ਸਾਡੀ ਰੈਡੀ ਹੋ ਜਾਂਦੀ। ਉਹਦਾ ਇੱਕ ਹੋਰ ਵੀ ਬੈਨੀਫਿਟ ਹੈ, ਜਿਹੜਾ ਸਾਡੀ ਆਊਟਪੁੱਟ ਹੈ, ਯੀਲਡ ਹੈ ਜਿਹੜੀ ਹੈ, ਉਹ ਜ਼ਿਆਦਾ ਨਿਕਲਦੀ ਆ ਬਨਿਸਬਤ ਲੌਂਗ ਮੈਥਡ ਦੇ। ਸ਼ਾਰਟ ਮੈਥਡ 'ਚੋਂ ਬਹੁਤ ਜ਼ਿਆਦਾ ਪ੍ਰਾਪਤ ਹੁੰਦੀ ਆ, ਲੇਬਰ ਦੀ ਵੀ ਘੱਟ ਵਰਤੋਂ ਹੁੰਦੀ ਆ ਔਰ ਮਸ਼ੀਨੀਕਰਨ ਅਸੀਂ ਜੰਗੀ ਪੱਧਰ 'ਤੇ ਕੰਮ ਕਰ ਸਕਦੇ ਹਾਂ। ਦੂਸਰਾ ਇਹਦਾ ਇਹ ਕਿੱਤੇ ਦਾ ਇਹ ਲਾਭ ਹੈ ਕਿ ਅਸੀਂ ਕੋਈ ਵੀ ਕਿੱਤਾ ਇਹੋ ਜਿਹਾ ਨਹੀਂ ਐਗਰੀਕਲਚਰ ਜਿਹੜਾ ਤੁਸੀਂ ਸਾਰਾ ਸਾਲ ਕਰ ਸਕੋ। ਇਹ ਸਾਰਾ ਸਾਲ ਅਸੀਂ ਕਿੱਤੇ ਨੂੰ ਆਪਣੇ ਮਸ਼ੀਨਾਂ ਲਾ ਕੇ, ਇੰਡੋਰ ਖੁੰਬ ਇੱਕ ਇਹੋ ਜਿਹੀ ਚੀਜ਼ ਹੈ, ਦੁਨੀਆ ਦੇ ਤੁਸੀਂ ਕਿਸੇ ਵੀ ਹਿੱਸੇ 'ਚ ਤੁਸੀਂ ਕਦੋਂ ਵੀ ਕਰ ਸਕਦੇ। ਇਹਦਾ ਮੌਸਮ ਨਾਲ ਕੋਈ ਸੰਬੰਧ ਨਹੀਂ, ਕੁਦਰਤੀ ਤੌਰ 'ਤੇ ਤੁਹਾਨੂੰ ਮੌਸਮ ਆਪਣੇ ਤੌਰ 'ਤੇ ਤੁਸੀਂ ਇਹਦਾ ਮੌਸਮ ਤਿਆਰ ਕਰ ਸਕਦੇ। 16 ਤੋਂ 18 ਡਿਗਰੀ ਦੇ ਟੈਂਪਰੇਚਰ 'ਤੇ ਗਰੋ ਜਾਂਦੀ ਆ, 25 ਤੋਂ 26 ਡਿਗਰੀ 'ਤੇ ਇਹਦਾ ਸਪਾਨ ਰਨ ਟੈਂਪਰੇਚਰ ਹੁੰਦਾ। ਇਹ ਇੱਕ ਛੋਟੀਆਂ ਜਿਹੀਆਂ, ਬਹੁਤ ਛੋਟੀਆਂ ਜਿਹੀਆਂ ਸਾਵਧਾਨੀਆਂ ਰੱਖ ਕੇ ਤੁਸੀਂ ਸਾਰਾ ਸਾਲ ਇਹਨੂੰ ਖੁੰਬਾਂ ਨੂੰ ਤਿਆਰ ਕਰ ਸਕਦੇ ਹੋ। ਜਦੋਂ ਇਸ ਕੰਮ ਨੂੰ ਕਰਦਿਆਂ ਕਰਦਿਆਂ ਫਿਰ ਸਾਡਾ ਮਹਿਕਮੇ ਨਾਲ ਲਿੰਕ ਪੈਦਾ ਹੋ ਗਿਆ। ਮਹਿਕਮੇ ਨੇ ਸਾਨੂੰ 2008 ਵਿੱਚ ਸਾਡੀ ਐਂਟਰੀ ਹੋਈ ਮਸ਼ਰੂਮ ਰਿਸਰਚ ਸੈਂਟਰ ਸੋਲਨ ਵਿੱਚ। ਸੋਲਨ ਵਿੱਚ ਇੱਕ ਬਹੁਤ ਵੱਡਾ ਫੈਸਟੀਵਲ ਹੋ ਰਿਹਾ ਸੀਗਾ, ਜਿੱਥੇ ਜਿਹੜਾ ਕਿ ਉਹਦੀ ਸਿਲਵਰ ਜੁਬਲੀ ਦਾ ਫੈਸਟੀਵਲ ਸੀਗਾ। ਉੱਥੇ ਮਹਿਕਮੇ ਨੇ ਸਾਰੇ ਇੰਡੀਆ ਦੇ ਵਿੱਚੋਂ ਜਿਹੜੀਆਂ ਐਂਟਰੀਆਂ ਮੰਗੀਆਂ, ਉਹਦੇ ਵਿੱਚ ਅਸੀਂ ਵੀ ਐਂਟਰੀ ਦਿੱਤੀ, ਤਾਂ ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੀ ਉਹ ਸਿਲੈਕਸ਼ਨ ਹੋ ਗਈ। ਉਸ ਐਂਟਰੀ ਦੇ ਉਸ ਫੈਸਟੀਵਲ ਦੇ ਵਿੱਚ ਸਾਨੂੰ 2008 ਵਿੱਚ, 2015 ਦੇ ਵਿੱਚ ਨੈਸ਼ਨਲ ਅਵਾਰਡ ਮਿਲਿਆ ਗਿਆ। ਜਦੋਂ ਕੋਈ ਕਿਸਾਨ ਵੀਰ ਕੋਈ ਕਿੱਤਾ ਸ਼ੁਰੂ ਕਰ ਲੈਂਦਾ, ਉਹਨੂੰ ਪੈਦਾਵਾਰ ਤੇ ਕਰ ਲੈਂਦਾ, ਪਰ ਉਹਨੂੰ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਮੰਡੀਕਰਨ ਦੀ। ਮੈਂ ਕਿਸਾਨ ਵੀਰੋ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਮੰਡੀਕਰਨ ਦੀ ਕੋਈ ਬਹੁਤ ਸਮੱਸਿਆ ਨਹੀਂ ਹੈ। ਇਹ ਇੱਕ ਖੁੰਬ ਹੈ, ਸਬਜ਼ੀ ਹੈ, ਖਾਣ ਵਾਲੀ ਚੀਜ਼ ਹੈ। ਕਿਸੇ ਵੀ ਸਬਜ਼ੀ ਮੰਡੀ 'ਚ ਜਾ ਕੇ ਤੁਸੀਂ ਇਹਨੂੰ ਤਿਆਰ ਕਰਕੇ 200 ਗ੍ਰਾਮ ਦੀ ਪੈਕਿੰਗ ਕਰਕੇ ਉਹਦੇ ਵਿੱਚ ਉਹਨੂੰ ਸੀਲ ਲਾ ਕੇ ਤੁਸੀਂ ਕਿਸੇ ਵੀ ਮੰਡੀ 'ਚ ਜਾਓ, ਸਬਜ਼ੀ ਮੰਡੀ ਜਿਹੜੀ ਤੁਹਾਡੇ ਨੇੜੇ ਆ, ਉੱਥੇ ਜਾ ਕੇ ਤੁਸੀਂ ਆਰਾਮ ਨਾਲ ਇਹਦਾ ਮੰਡੀਕਰਨ ਕਰ ਸਕਦੇ ਹੋ। ਤੁਹਾਨੂੰ ਕੋਈ ਸਮੱਸਿਆ ਨਹੀਂ ਆਏਗੀ ਮੰਡੀ ਦੀ। ਖੁੰਬਾਂ ਦੀ ਜਿਹੜੀ ਕੰਪੋਸਟ ਰੈਡੀ ਕੀਤੀ ਜਾਂਦੀ ਹੈ, ਇਹ ਇੱਕ ਔਰਗੈਨਿਕ ਹੀ ਲਗਭਗ ਹੈ। ਇਹਦੇ ਵਿੱਚ ਕੋਈ ਬਹੁਤੀ ਜ਼ਿਆਦਾ ਖਾਦਾਂ ਦੀ ਜਾਂ ਪੈਸਟੀਸਾਈਡ ਦੀ ਵਰਤੋਂ ਨਹੀਂ ਹੁੰਦੀ। ਜਿਹੜੇ ਅਸੀਂ ਲੌਂਗ ਮੈਥਡ ਨਾਲ ਤਿਆਰ ਕਰਦੇ ਉਹਦੇ ਵਿੱਚ ਤਾਂ ਹੁੰਦੀ, ਪਰ ਅੱਜ ਕੱਲ੍ਹ ਰਿਵਾਜ ਜ਼ਿਆਦਾ ਸ਼ਾਰਟ ਮੈਥਡ ਦਾ ਪੈ ਰਿਹਾ। ਤਕਰੀਬਨ ਬਹੁਤ ਸਾਰੇ ਕਿਸਾਨ ਗਰੋਵਰ ਜਿਹੜੇ ਹੈਗੇ ਆ, ਉਹ ਕੰਪੋਸਟ ਮੁੱਲ ਲੈ ਕੇ ਵੀ ਕੰਪੋਸਟ ਤਿਆਰ ਕਰ ਰਹੇ ਆ। ਉਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਤੂੜੀ ਲੈਂਦੇ ਆ, ਜਿਹੜੀ ਤੁਸੀਂ ਦੇਖੀ ਹੈ। ਤੂੜੀ ਦੇ ਵਿੱਚ ਤੂੜੀ ਤੋਂ ਗਿੱਲੀ ਕਰਦੇ ਹਾਂ ਅਸੀਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ। ਗਿੱਲੀ ਹੋਣ ਤੋਂ ਬਾਅਦ ਇਹਦੇ ਵਿੱਚ ਅਸੀਂ ਮੁਰਗੀਆਂ ਦੀ ਖਾਦ ਪਾਉਂਦੇ ਹਾਂ, ਆਪਾਂ ਜਿਪਸਮ ਦੀ ਵਰਤੋਂ ਕਰਦੇ ਹਾਂ, ਅਤੇ ਇਸ ਨੂੰ ਜਿਪਸਮ, ਮੁਰਗੀਆਂ ਦੀ ਖਾਦ, ਜਿਪਸਮ ਅਤੇ ਖਲ ਪਾਉਣ ਤੋਂ ਬਾਅਦ ਅਸੀਂ ਇਹਦਾ ਇੱਕ ਢੇਰ ਲਾ ਦਿੰਦੇ ਹਾਂ। ਢੇਰ ਲਾਉਣ ਤੋਂ ਬਾਅਦ ਜਦੋਂ 24 ਘੰਟੇ ਤੋਂ ਬਾਅਦ ਉਹਦਾ ਟੈਂਪਰੇਚਰ 80 ਡਿਗਰੀ ਹੋ ਜਾਂਦਾ, ਤਾਂ ਫਿਰ ਅਸੀਂ ਉਹਨੂੰ ਮਸ਼ੀਨ ਦੇ ਨਾਲ ਜਾਂ ਕੋਈ ਆਪਣੇ ਕੋਈ ਸਾਧਨ ਜਿਹਦੇ ਜਿੱਦਾਂ ਵੀ ਕੋਈ ਲੇਬਰ ਹੋਇਆ ਕਿਸੇ ਕੋਲ, ਉਹ ਭਰ ਕੇ ਤਾਂ ਬੰਕਰ ਵਿੱਚ ਭਰ ਦਿੱਤਾ ਜਾਂਦਾ। ਉਹ ਬੰਕਰ ਨੂੰ 24 ਘੰਟੇ ਇਸ ਤਰ੍ਹਾਂ ਰਹਿਣ ਦਿੱਤਾ ਜਾਂਦਾ। 24 ਘੰਟੇ ਉਹਦੇ ਵਿੱਚ ਇੱਕ ਸੈਂਸਰ ਲੱਗਾ ਹੁੰਦਾ, ਜਿਹੜਾ 80 ਡਿਗਰੀ ਤੋਂ ਜਦੋਂ ਉਹਦਾ ਟੈਂਪਰੇਚਰ ਅਪ ਹੁੰਦਾ ਤਾਂ ਆਟੋਮੈਟਿਕਲੀ ਉਹ ਬਲੋਅਰ ਚੱਲ ਜਾਂਦਾ, ਤਾਂ ਉਹਦਾ ਟੈਂਪਰੇਚਰ 80 ਘੰਟੇ, 80 ਡਿਗਰੀ 24 ਘੰਟੇ ਰੱਖਦੇ ਹਾਂ। ਤਾਂ ਉਸ ਤੋਂ ਬਲੋਅਰ ਬਾਹਰ ਕੱਢ ਕੇ ਅਸੀਂ ਚਾਰ ਪਲਟੀਆਂ ਕਰਦੇ ਹਾਂ, ਚਾਰ ਵਾਰੀ ਉਹਨੂੰ ਬਾਹਰ ਕੱਢਦੇ ਹਾਂ, ਚਾਰ ਵਾਰੀ ਫਿਰ ਅੰਦਰ ਫਿਲ ਕਰਦੇ। ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਬਲਕ ਚੈਂਬਰ ਦੇ ਵਿੱਚ ਲੈ ਜਾਂਦੇ। ਬਲਕ ਚੈਂਬਰ ਦੇ ਵਿੱਚ ਭਰਨ ਤੋਂ ਬਾਅਦ ਅਸੀਂ ਉਹਦਾ ਬਲੋਅਰ ਔਨ ਕਰ ਦਿੰਦੇ ਹਾਂ। ਔਨ ਕਰਨ ਤੋਂ ਬਾਅਦ 24 ਘੰਟੇ ਦੇ ਅੰਦਰ ਅੰਦਰ ਅਸੀਂ ਉਹਨੂੰ 56 ਡਿਗਰੀ ਦੇ ਟੈਂਪਰੇਚਰ 'ਤੇ ਲੈ ਜਾਂਦੇ ਹਾਂ। 56 ਡਿਗਰੀ ਦੇ ਟੈਂਪਰੇਚਰ 'ਤੇ ਖੰਡ ਨੂੰ 8 ਘੰਟੇ ਖੜ੍ਹਦੇ ਹਾਂ, ਉਹਨੂੰ ਪਾਸਚਰਾਈਜੇਸ਼ਨ ਕਿਹਾ ਜਾਂਦਾ। ਪਾਸਚਰਾਈਜੇਸ਼ਨ ਤੋਂ ਬਾਅਦ ਅਸੀਂ ਉਹਦੀ ਕੰਡੀਸ਼ਨਿੰਗ ਕਰਦੇ ਹਾਂ। ਕੰਡੀਸ਼ਨਿੰਗ ਦੇ ਵਿੱਚ ਅਸੀਂ 48 ਡਿਗਰੀ ਤੋਂ ਲੈ ਕੇ 50 ਡਿਗਰੀ ਦਾ ਲਾਗੇ 5 ਤੋਂ 6 ਦਿਨ ਤੱਕ ਇਹ ਟੈਂਪਰੇਚਰ ਮੇਨਟੇਨ ਰੱਖਦੇ ਹਾਂ। ਜਦੋਂ 5-6 ਦਿਨ ਦੇ ਵਿੱਚ ਟੈਂਪਰੇਚਰ ਰੱਖਣ ਤੋਂ ਬਾਅਦ ਇਹਦੇ ਵਿੱਚੋਂ ਸਾਰੀ ਅਮੋਨੀਆ ਜਿਹੜੀ ਹੁੰਦੀ ਆ, ਉਹ ਕਨਵਰਟ ਇਨਟੂ ਪ੍ਰੋਟੀਨ ਹੋ ਜਾਂਦੀ ਹੈ। ਪ੍ਰੋਟੀਨ ਦੇ ਵਿੱਚ ਹੋਣ ਤੋਂ ਬਾਅਦ ਇਹ ਤਿਆਰ ਹੋ ਜਾਂਦੀ ਕੰਪੋਸਟ। ਇਹਨੂੰ ਠੰਡੀ ਕਰਕੇ ਇਹਦੇ ਵਿੱਚ ਸਪਾਨ ਰਲਾ ਕੇ, ਲਿਫਾਫੇ ਭਰ ਕੇ ਅਸੀਂ ਆਪਣੇ ਪ੍ਰੋਡਕਸ਼ਨ ਰੂਮਾਂ 'ਚ ਰੱਖ ਦਿੱਤੇ ਹਾਂ। ਪ੍ਰੋਡਕਸ਼ਨ ਰੂਮਾਂ 'ਚ ਰੱਖਣ ਤੋਂ ਬਾਅਦ ਇਹਦਾ ਅਸੀਂ 22 ਡਿਗਰੀ ਟੈਂਪਰੇਚਰ ਰੱਖਦੇ ਹਾਂ, ਤਾਂ ਕਿ ਬੈਗ ਦਾ ਟੈਂਪਰੇਚਰ ਜਿਹੜਾ ਕੰਪੋਸਟ ਨਾਲੋਂ 2-3 ਡਿਗਰੀ ਵੱਧ ਹੁੰਦਾ, 25 ਡਿਗਰੀ ਹੋ ਜਾਂਦਾ। 15 ਦਿਨ ਅਸੀਂ 25 ਡਿਗਰੀ ਦੇ ਟੈਂਪਰੇਚਰ ਤੇ ਰੱਖਦੇ ਹਾਂ ਤਾਂ ਉਦੋਂ ਸਪੌਨ ਰਨ ਹੋ ਜਾਂਦਾ। ਉਸ ਵੇਲੇ ਸਪੌਨ ਰਨ ਤੇ ਬੈਗ ਚਿੱਟੇ ਹੋ ਜਾਂਦੇ, ਉੱਤੋਂ ਸਾਰਾ ਬੀਜ ਇਹਦਾ ਫੈਲ ਚੁੱਕਾ ਹੁੰਦਾ। ਉਹਦੇ ਵਿੱਚ ਫਿਰ ਅਸੀਂ ਕੇਸਿੰਗ ਸੋਇਲ ਪਾ ਦਿੰਦੇ ਹਾਂ ਉੱਤੇ, ਜਿਹੜਾ ਇੱਕ ਆਮ ਲੋਕ ਤਾਂ ਬਾਗਾਂ ਤੇ ਜਾਂ ਰੂੜੀ 2-3 ਸਾਲ ਪੁਰਾਣੀ ਹੁੰਦੀ ਆ। ਅੱਜ ਕੱਲ੍ਹ ਇੱਕ ਨਵੀਂ ਆ ਰਹੀ ਹੈ, ਜਿਹਨੂੰ ਅਸੀਂ ਕੋਕੋ ਪਿੱਥ ਦੇ ਨਾਂ ਨਾਲ ਜਾਣਦੇ ਹਾਂ। ਕੋਕੋ ਪਿੱਥ ਦੀ ਅਸੀਂ ਕੇਸਿੰਗ ਕਰਦੇ ਹਾਂ, ਉਹਨੂੰ ਕਰਕੇ ਤਾਂ ਸਟਰਲਾਈਜ਼ ਕਰਕੇ ਪਾਣੀ ਪਾ ਕੇ ਪ੍ਰੋਪਰ ਮਾਤਰਾ ਦੇ ਵਿੱਚ ਉਹਨਾਂ ਤੇ 1 ਤੋਂ 1.5 ਇੰਚ ਅਸੀਂ ਲਿਫਾਫਿਆਂ ਦੇ ਉੱਤੇ ਉਹਨੂੰ ਵਿਛਾ ਦਿੰਦੇ ਹਾਂ। ਉਸ ਤੋਂ 20 ਤੋਂ 22 ਦਿਨ ਦੇ ਵਿੱਚ ਵਿੱਚ ਸਾਡੀ ਪਿੰਨ ਹੈਡਿੰਗ ਹੋ ਕੇ ਤੇ ਪ੍ਰੋਡਕਸ਼ਨ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਹੜੀ ਕੋਈ ਕਮਰਸ਼ੀਅਲ ਜਿਹੜੇ ਅਸੀਂ ਉਹ 3 ਫਲੱਸ਼ ਜਾਂ 2 ਫਲੱਸ਼ ਦੇ ਨਾਲ ਲੈਂਦੇ ਹਾਂ, ਇਹ 2 ਜਾਂ 3 ਫਲੱਸ਼ ਦੇ ਵਿੱਚ ਸਾਡੀ 80% ਆ ਜਾਂਦੀ ਹੈ ਤੇ ਇਹ 80% ਯੀਲਡ ਆਉਣ ਤੋਂ ਬਾਅਦ ਅਸੀਂ ਇਹਨੂੰ ਡਿਸਪੋਜ਼ ਆਫ ਕਰਕੇ ਨਵਾਂ ਕਮਰਾ ਪਾ ਦਿੰਦੇ ਹਾਂ। ਕੁੱਲ ਸਰਕਲ ਆ ਕੋਈ 55 ਤੋਂ 60 ਦਿਨ ਦਾ ਹੁੰਦਾ।
ਉਸ ਤੋਂ ਬਾਅਦ ਜਿਹੜੀ ਆਪਣੀ ਢੀਂਗਰੀ ਖੁੰਬ ਦੀ ਕਾਸ਼ਤ ਹੈਗੀ ਹੈ, ਢੀਂਗਰੀ ਖੁੰਬ ਦੀ ਕਾਸ਼ਤ ਲਈ ਅਸੀਂ ਤੂੜੀ ਦੀ ਜਿਹੜੀ ਵਰਤੋਂ ਕਰ ਸਕਦੇ ਹਾਂ ਜਾਂ ਫਿਰ ਅੱਧੀ ਤੂੜੀ ਅੱਧੀ ਪਰਾਲੀ ਦੀ ਵਰਤੋਂ ਕਰ ਸਕਦੇ ਹਾਂ। ਸੋ ਇਹਨੂੰ ਜਿਹੜੇ ਆ ਢੀਂਗਰੀ ਨੂੰ ਉਗਾਉਣ ਦਾ ਢੰਗ ਜਿਹੜਾ ਹੈ ਬਟਨ ਖੁੰਬ ਦੇ ਨਾਲੋਂ ਬਹੁਤ ਸੌਖਾ ਹੈਗਾ। ਢੀਂਗਰੀ ਦੇ ਵਿੱਚ ਅਸੀਂ ਜਿਹੜੀ ਆ ਸਿੱਧਾ ਤੂੜੀ ਨੂੰ ਇੱਕ ਦਿਨ ਪਹਿਲਾਂ ਗਿੱਲਾ ਕਰ ਦੇਣਾ, 24 ਤੋਂ 24 ਘੰਟੇ ਲਈ ਅਸੀਂ ਤੂੜੀ ਗਿੱਲੀ ਕਰਦੇ ਹਾਂ। ਤੂੜੀ ਗਿੱਲੀ ਕਰਨ ਤੋਂ ਬਾਅਦ ਅਸੀਂ ਉਹਦੇ ਵਿੱਚ ਦੂਜੇ ਦਿਨ ਉਹਦੀ ਨਮੀ ਦੇਖਦੇ ਹਾਂ, ਜਿਹੜੀ ਨਮੀ ਆ ਉਹ 70 ਤੋਂ 75% ਹੁੰਦੀ ਹੈ। ਨਮੀ ਤੋਂ ਬਾਅਦ ਤੁਸੀਂ ਉਹਦੇ ਵਿੱਚ ਬੀਜ ਪਾਉਣਾ। ਬੀਜ ਪਾਉਣ ਤੋਂ ਬਾਅਦ ਤੁਸੀਂ ਜਿਹੜੇ ਉਹਨਾਂ ਦੇ ਲਿਫਾਫੇ ਜਿਹੜੇ ਆ ਭਰ ਕੇ ਬੰਦ ਕਰਕੇ ਰੱਖ ਦੇਣੇ ਆ ਕਮਰੇ ਦੇ ਅੰਦਰ। ਇਹਨਾਂ ਨੂੰ ਜਿਹੜੇ ਲਿਫਾਫਿਆਂ ਦੇ ਵਿੱਚ ਜਿਹੜਾ ਬੀਜ ਪਾਇਆ ਹੁੰਦਾ, ਇਹਨਾਂ ਨੂੰ ਸਾਨੂੰ ਧੁੱਪ ਨਹੀਂ ਲਵਾਉਣੀ ਹੈਗੀ, ਕਿਉਂਕਿ ਇਹਦੇ ਨਾਲ ਜਿਹੜਾ ਬੀਜ ਹੈਗਾ ਉਹ ਮਰ ਜਾਂਦਾ। ਸੋ ਅਸੀਂ ਕਮਰਿਆਂ ਦੇ ਅੰਦਰ ਬਿਜਾਈ ਕਰਨੀ ਆ, ਕਮਰਿਆਂ ਦੇ ਅੰਦਰ ਹੀ ਰੱਖਣੇ ਆ ਬੈਗ। ਤੇ ਬਿਜਾਈ ਜਦੋਂ ਕਰਨ ਤੋਂ ਬਾਅਦ 20 ਕੁ ਦਿਨਾਂ ਤੱਕ ਜਿਹੜਾ 20 ਤੋਂ 25 ਦਿਨਾਂ ਦੇ ਵਿੱਚ ਰੇਸ਼ਾ ਫੈਲ ਜਾਂਦਾ। ਰੇਸ਼ਾ ਫੈਲਣ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਇਹ ਜਿਹੜੇ ਬੈਗ ਨੇ ਪੂਰੇ ਫਾੜ ਦੇਣੇ ਆ। ਫਾੜ ਕੇ ਇਹਦੇ ਵਿੱਚੋਂ ਡੇਲੀ ਪਾਣੀ ਦੇਣ ਤੋਂ ਬਾਅਦ ਜਿਹੜੀਆਂ ਖੁੰਬਾਂ ਜਿਹੜੀਆਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ। ਸੋ ਇੱਦਾਂ ਜਿਹੜਾ ਆਪਣਾ ਬਟਨ ਤੇ ਢੀਂਗਰੀ ਖੁੰਬ, ਜਿਹੜਾ ਕਿ ਹੁਣ ਟਾਈਮ ਚੱਲ ਰਿਹਾ ਬਟਨ ਤੇ ਢੀਂਗਰੀ ਖੁੰਬ ਦਾ, ਉਹ ਇੱਦਾਂ ਕਾਸ਼ਤ ਕਰ ਸਕਦੇ ਆ। ਉਹ ਤੋਂ ਇਲਾਵਾ ਜਿਹੜੀ ਆਪਣੀ ਸ਼ਿਟਾਕੀ ਖੁੰਬ ਹੈਗੀ ਆ, ਉਹਦੀ ਜਿਹੜੀ ਆ ਉਹ ਮੈਡੀਸਿਨਲ ਮਸ਼ਰੂਮ ਹੈਗੀ ਆ, ਉਹਦੀ ਜਿਹੜੀ ਅਸੀਂ ਕਾਸ਼ਤ ਕਰਨੀ ਆ, ਉਹਦੇ ਵਿੱਚ ਸਾਨੂੰ ਲੈਬੋਰਟਰੀ ਦੀ ਲੋੜ ਪੈਂਦੀ ਹੈ। ਲੈਬੋਰਟਰੀ ਦੇ ਸਾਨੂੰ ਉਹਦੇ ਵਿੱਚ ਇੱਕ ਤਾਂ ਆਟੋਕਲੇਵ ਦੀ ਲੋੜ ਪੈਂਦੀ ਹੈ, ਜਿਹਦਾ ਕਿ ਕੰਮ ਜਿਹੜਾ ਹੈਗਾ ਜਿੱਦਾਂ ਭਾਫ ਬਣਾ ਕੇ ਭਾਫ ਰਾਹੀਂ ਜਿਹੜਾ ਅਸੀਂ ਕੀਟਾਣੂ ਰਹਿਤ ਕਰਨਾ, ਜਿਹੜੀ ਅਸੀਂ ਤੂੜੀ ਜਾਂ ਜਿਹੜੀ ਤੂੜੀ ਵਰਤਦੇ ਆ, ਜਾਂ ਫਿਰ ਤੁਸੀਂ ਇਹਦੇ ਵਿੱਚ ਜਿਹੜੀ ਆ ਲੱਕੜ ਦਾ ਬਰਾਦਾ ਉਹਦੀ ਵਰਤੋਂ ਕਰ ਸਕਦੇ ਹੋ। ਸੋ ਇਹ ਉਹ ਤੋਂ ਇਲਾਵਾ ਜਿੰਨੀ ਵੀ ਕੰਮ ਕਰਨਾ ਸੀ, ਜਦੋਂ ਇਹਦੀ ਬਿਜਾਈ ਵੀ ਕਰਦੇ ਆ ਸ਼ਿਟਾਕੀ ਖੁੰਬ ਦੀ, ਉਹ ਸਾਰੀ ਬਿਜਾਈ ਜਿਹੜੀ ਅਸੀਂ ਲੈਬੋਰਟਰੀ ਦੇ ਅੰਦਰ ਕਰਨੀ ਆ, ਜਿੱਥੇ ਕਿ ਤੁਹਾਡਾ ਲੈਮੀਨਾਰ ਫਲੋ ਆ, ਜਿਹਦੇ ਵਿੱਚ ਫਿਲਟਰ ਲੱਗੇ ਹੁੰਦੇ ਆ। ਉਹਦੇ ਵਿੱਚ ਜਿਹੜੀ ਫਿਲਟਰ ਆਉਂਦੀ ਆ ਹਵਾ, ਉਹ ਜਿਹੜੀ ਹੈ ਛਾਣ ਕੇ ਹਵਾ ਆਉਂਦੀ ਆ।
ਸੋ ਇੱਦਾਂ ਕਰਕੇ ਜਿਹੜੀ ਸਰਦ ਰੁੱਤ ਦੀ ਖੁੰਬਾਂ ਦੀ ਕਾਸ਼ਤ ਅਸੀਂ ਕਰ ਸਕਦੇ ਹਾਂ। ਤੇ ਸਾਡੇ ਕੋਲ ਇਸ ਟਾਈਮ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਜਿਹੜੀ ਹੈ ਵੱਖ-ਵੱਖ ਕਿਸਮ ਦੀਆਂ ਟ੍ਰੇਨਿੰਗਸ ਦੇ ਰਹੀ ਹੈ। ਉਹ ਤੋਂ ਇਲਾਵਾ ਜਿਹੜਾ ਸਪੌਨ ਹੈਗਾ, ਉਹ ਵੀ ਜਿਹੜਾ ਲੈਬੋਰਟਰੀ PAU ਦੇ ਥਰੂ ਜਿਹੜਾ ਫਾਰਮਰਸ ਨੂੰ ਮੁਹੱਈਆ ਕਰਾਇਆ ਜਾਂਦਾ ਹੈ।
ਬਟਨ ਖੁੰਬ ਤੋਂ ਇਲਾਵਾ ਖੁੰਬਾਂ ਦੀਆਂ ਬਹੁਤ ਸਾਰੀਆਂ ਕਿਸਮਾਂ, ਜਿਵੇਂ ਕਿ ਢੀਂਗਰੀ ਹੋ ਗਈ ਜਾਂ ਪਰਾਲੀ ਵਾਲੀ ਖੁੰਬ ਹੋ ਗਈ ਜਾਂ ਹੋਰ ਕਿਸ ਤਰ੍ਹਾਂ ਦੀਆਂ ਕੋਈ ਲਗਭਗ 2000 ਕਿਸਮ ਦੇ ਕਰੀਬ ਕਿਸਮਾਂ ਹੈ ਜਿਹੜੀਆਂ ਅਸੀਂ ਸਾਡੀਆਂ ਮਾਹਿਰਾਂ ਨੇ, ਸਾਇੰਸਦਾਨਾਂ ਨੇ ਇਹਨਾਂ ਨੂੰ ਰਿਕਮੈਂਡ ਕੀਤਾ। ਪਰ ਸਾਡੇ ਪੰਜਾਬ ਵਿੱਚ ਜਾਂ ਸਾਡੇ ਨਾਰਥ ਇੰਡੀਆ ਵਿੱਚ ਜ਼ਿਆਦਾਤਰ ਜਿਹੜੀ ਆ ਬਟਨ ਖੁੰਬ ਦਾ ਰਿਵਾਜ ਹੈ, ਬਟਨ ਖੁੰਬ ਨੂੰ ਲੋਕ ਪਸੰਦ ਕਰਦੇ। ਹਾਂ, ਥੋੜ੍ਹਾ ਥੋੜ੍ਹਾ ਹੁਣ ਢੀਂਗਰੀ ਜਿਹਨੂੰ ਔਸਟਰ ਕਿਹਾ ਜਾਂਦਾ, ਉਹਦਾ ਵੀ ਰਿਵਾਜ ਪੈਂਦਾ ਰਿਹਾ। ਆਉਣ ਵਾਲੇ ਸਮੇਂ 'ਚ ਮੈਨੂੰ ਆਸ ਹੈ ਕਿ ਇਹ ਢੀਂਗਰੀ ਖੁੰਬ ਵੀ ਜਿਹੜੀ ਹੈ ਜਿਹਨੂੰ ਲੋਕ ਪਸੰਦ ਕਰਨ ਲੱਗਣਗੇ, ਇਹਦੀ ਖੇਤੀ ਵੀ ਵੱਡੀ ਮਾਤਰਾ 'ਚ ਹੋਣੀ ਸ਼ੁਰੂ ਹੋ ਜਾਵੇਗੀ। ਤੇ ਜਿਹੜੀ ਕੰਪੋਸਟ ਤਿਆਰ ਵੇਸਟ ਹੋ ਚੁੱਕੀ ਹੁੰਦੀ, ਜਦੋਂ ਅਸੀਂ ਉਹਦੇ ਵਿੱਚੋਂ ਕੰਪੋਸਟ ਲੈ ਲੈਂਦੇ ਹਾਂ ਸਾਰੀ ਮਸ਼ਰੂਮ, ਉਹਨੂੰ ਅਸੀਂ ਬਾਹਰ ਕੱਢ ਕੇ ਇੱਕ ਖੇਤ ਕਿਸੇ ਜਗ੍ਹਾ 'ਤੇ, ਵਿਹਲੀ ਜਗ੍ਹਾ 'ਤੇ ਡੰਪ ਕਰ ਲੈਂਦੇ ਹਾਂ। ਡੰਪ ਜਦੋਂ 6 ਮਹੀਨੇ 4 ਮਹੀਨੇ ਪਈ ਰਵੇ ਤਾਂ ਇੱਕ ਵਧੀਆ ਰੂੜੀ ਖਾਦ ਤਿਆਰ ਹੋ ਜਾਂਦੀ ਹੈ, ਜਿਹੜੀ ਕਿ ਬਹੁਤ ਹੀ ਬੈਨੀਫਿਟ ਹੈ। ਅੱਜ ਮਾਹਰਾਂ ਨੇ ਵੀ ਦੱਸ ਦਿੱਤਾ ਕਿ ਇਸ ਤੋਂ ਵੱਡੀ ਵਧੀਆ ਰੂੜੀ ਖਾਦ ਨਹੀਂ ਤਿਆਰ ਹੋ ਸਕਦੀ। ਜਿਹੜੇ ਜ਼ੀਮ ਕਿਸਾਨ ਭਰਾ ਇਹ ਤਿਆਰ ਕਰਦੇ, ਉਹਨੂੰ ਡੰਪ ਕਰ ਲੈਣ, 6 ਮਹੀਨੇ ਤੋਂ ਬਾਅਦ ਉਹਨੂੰ ਖੇਤਾਂ 'ਚ ਪਾ ਦੇਣ ਤੇ ਬਹੁਤ ਵਧੀਆ, ਦੂਸਰੀ ਕਿਸੇ ਫਿਰ ਰਸਾਇਣਿਕ ਖਾਦ ਦੀ ਲੋੜ ਨਹੀਂ ਪੈਂਦੀ ਜਿੱਥੇ ਤੁਸੀਂ ਇਸ ਖਾਦ ਨੂੰ ਪ੍ਰਯੋਗ ਕਰੋਗੇ। ਤੇ ਇਹ ਇੱਕ ਬਹੁਤ ਵਧੀਆ ਵਿਕਲਪ ਆ ਰਸਾਇਣਿਕ ਖਾਦਾਂ ਦਾ। ਤੇ ਗਾਂਹ ਜਿਹੜੀ ਅੱਜ ਕੱਲ੍ਹ ਆ ਰਹੀ ਹੈ ਔਰਗੈਨਿਕ ਖੇਤੀ, ਉਹਦੇ ਵਿੱਚ ਵੀ ਇੱਕ ਬਹੁਤ ਵੱਡਾ ਸਟੈਪ ਹੈ ਜਿਹੜਾ ਜਦੋਂ ਅਸੀਂ ਇਸ ਖਾਦ ਨੂੰ ਵਰਤੋਂ ਕਰਾਂਗੇ। ਜਿਹੜੇ ਕਿਸਾਨ ਵੀਰ ਖੁੰਬਾਂ ਦਾ ਕੰਮ ਕਰ ਰਹੇ ਆ, ਮੈਂ ਉਹਨਾਂ ਬਾਰੇ ਇਹ ਦੇਖਿਆ ਕਿ ਪਹਿਲੇ ਜਦੋਂ ਸ਼ੁਰੂ ਕਰਦੇ ਆ ਉਹ 1-2 ਸਾਲ ਤੱਕ ਕਾਮਯਾਬ ਹੋ ਜਾਂਦੇ ਆ, ਉਸ ਤੋਂ ਬਾਅਦ ਉਹ ਥੋੜ੍ਹੇ ਜਿਹੇ ਡਾਊਨਫਾਲ 'ਚ ਆ ਜਾਂਦੇ। ਉਹਦਾ ਕਾਰਨ ਇਹ ਹੈ ਕਿ ਉਹ ਲਾਪਰਵਾਹੀਆਂ ਕਰਨ ਲੱਗ ਪੈਂਦੇ ਆ। ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੈ ਕਿ ਤੁਸੀਂ ਸਾਫ਼ ਸਫਾਈ ਦਾ ਧਿਆਨ ਰੱਖੋ। ਉਹ ਫਿਰ ਸਾਫ਼ ਸਫਾਈ ਦਾ ਧਿਆਨ ਵੀ ਘਟਾ ਦਿੰਦੇ ਆ। ਦੂਸਰਾ, ਉਹ ਆਪਣਾ ਇਹਦੇ ਕਿੱਤੇ ਵੱਲ ਧਿਆਨ ਵੀ ਘਟਾ ਦਿੰਦੇ ਆ, ਜਿਸ ਦੇ ਕਾਰਨ ਉਹ ਲਾਸ ਵਿੱਚ ਆ ਜਾਂਦੇ, ਘਾਟੇ 'ਚ ਆ ਜਾਂਦੇ। ਕਿਸਾਨ ਵੀਰਾਂ ਨੂੰ ਚਾਹੀਦਾ ਕਿ ਉਹ ਪੂਰਾ ਕਿੱਤੇ ਨੂੰ ਧਿਆਨ ਨਾ ਕਰਨ, ਜੋ ਜੋ ਸਾਡੇ ਮਾਹਰਾਂ ਨੇ, ਸਾਇੰਸਦਾਨਾਂ ਨੇ ਰਿਕਮੈਂਡੇਸ਼ਨ ਦਿੱਤੀ ਆ ਉਹਦੇ ਅੰਦਰ ਰਹਿ ਕੇ ਖਿਆਲ ਕਰਕੇ ਤੇ ਇਸ ਕਿੱਤੇ ਨੂੰ ਪੂਰਾ ਧਿਆਨ ਦੇ ਨਾਲ ਕਰਨ, ਤੇ ਫਿਰ ਕੋਈ ਐਸੀ ਗੱਲ ਨਹੀਂ ਕਿ ਉਹਨਾਂ ਨੂੰ ਕੋਈ ਘਾਟਾ ਪਵੇ ਜਾਂ ਕੋਈ ਇਸ ਤੋਂ ਨੁਕਸਾਨ ਹੋਵੇ।
ਜਿਵੇਂ ਕਿ ਮੈਂ BSc agriculture ਕੀਤੀ, ਉਸ ਤੋਂ ਬਾਅਦ ਮੈਂ ਮਾਸਟਰ ਡਿਗਰੀ ਕੀਤੀ ਵੈਜੀਟੇਬਲ ਸਾਇੰਸ। ਹੁਣ ਅੱਜ ਮੈਂ ਅਗਰ ਕੋਈ ਵੀ ਜੌਬ ਵੀ ਕਰਦਾ ਹਾਂ, ਸਾਡਾ ਮੇਨ ਮੋਟਿਵ ਕੀ ਹੈ? ਅੱਜ ਦੇ ਦਿਨ ਕਿਸਾਨ ਜਿਹੜਾ ਹੈ ਬਹੁਤ ਕਰਜ਼ਾਈ ਹੋ ਚੁੱਕਾ ਹੈ। ਇਹਦਾ ਕਾਰਨ ਇਹੀ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਬਿਲਕੁਲ ਵੀ ਕੰਮ ਨਹੀਂ ਕਰਦੀ, ਖੇਤੀਬਾੜੀ ਵੱਲ ਤਾਂ ਬਿਲਕੁਲ ਆਉਂਦੇ ਹੀ ਨਹੀਂ ਆ। ਇਹਦਾ ਕਾਰਨ ਇਹੀ ਹੈ, ਕਰਜ਼ਿਆਂ ਦਾ ਕਾਰਨ ਇਹੀ ਹੈ ਕਿ ਜਿਹੜੇ ਪਹਿਲਾਂ ਸਾਡੇ ਮਾਂ-ਬਾਪ ਸੀਗੇ ਉਹ ਕੰਮ ਤਾਂ ਕਰਦੇ ਨੇ, ਪਰ ਉਹਨਾਂ ਨੂੰ ਨਵੀਆਂ ਤਕਨੀਕਾਂ ਦਾ ਨਹੀਂ ਇੰਨਾ ਪਤਾ। ਨਵੇਂ ਨੌਜਵਾਨਾਂ ਨੂੰ ਚਾਹੀਦਾ ਹੈ ਕਿ ਨਵੀਆਂ ਤਕਨੀਕਾਂ ਅਪਣਾਉਣ, ਵੱਧ ਤੋਂ ਵੱਧ ਪੈਸਾ ਕਮਾਉਣ। ਨਵੇਂ ਨੌਜਵਾਨ ਆਪਣੇ ਸ਼ੌਕ ਵੱਡੇ ਕਰ ਬੈਠੇ ਨੇ, ਖਰਚੇ ਜ਼ਿਆਦਾ ਕਰਦੇ ਨੇ, ਪਰ ਕਮਾਉਂਦੇ ਕੁਛ ਨਹੀਂ। ਇਹੀ ਕਾਰਨ ਹੈ ਕਿ ਅੱਜ ਦਾ ਕਿਸਾਨ ਕਰਜ਼ਾਈ ਹੋ ਚੁੱਕਾ ਹੈ।
ਅੱਜ ਮੈਂ as a master degree of vegetable science ਇਹੀ ਮੈਸੇਜ ਦਿੰਦਾ ਹੈ ਸਾਰਿਆਂ ਨੂੰ ਕਿ ਸਾਡੇ ਕੋਲ ਲੋਟ ਆਫ ਓਪਰਚੁਨਿਟੀਜ਼ ਨੇ, ਜਿਵੇਂ mushroom farming, strawberry farming and ਹੋਰ ਬਹੁਤ ਸਾਰੇ ਨਵੇਂ-ਨਵੇਂ ਕੰਮ ਨੇ, ਜਿਨ੍ਹਾਂ ਦੇ ਥਰੂ ਹੁਣ ਮੇਨ ਜਿਹੜਾ ਇੱਕ ਬਿਜ਼ਨਸ ਹੈ, ਇੱਕ ਵੈਲਥ ਹੈ ਇੰਡੀਆ, ਮਤਲਬ ਕੋਈ ਵੀ ਕੰਟਰੀ ਦੀ ਵੈਲਥ ਸਟਾਰਟ ਕਿੱਥੋਂ ਹੁੰਦੀ ਹੈ? ਫਾਰਮਿੰਗ ਤੋਂ। ਫਾਰਮਿੰਗ ਹੀ ਇੱਕ ਇਹੋ ਜਿਹਾ ਕਿੱਤਾ ਹੈ ਜਿਹੜਾ ਇੱਕ ਕੰਟਰੀ ਨੂੰ ਡਿਵੈਲਪਿੰਗ ਤੋਂ ਡਿਵੈਲਪ ਦੇ ਵਿੱਚ ਲਿਆ ਸਕਦਾ। ਹੁਣ ਸਾਡੇ ਅੱਜ ਦੇ ਨੌਜਵਾਨ ਕੀ ਕਰਦੇ ਨੇ? ਫੋਰਨ ਕੰਟਰੀਜ਼ ਚਲ ਜਾਓ, ਉਹਨਾਂ ਨੂੰ ਕਮਾ ਕੇ, ਕੈਪੇਬਿਲਿਟੀਜ਼ ਤਾਂ ਹੈ ਪਰ ਯੂਟਿਲਾਈਜ਼ ਕਰ ਰਹੇ ਨੇ ਫੋਰਨ ਜਾ ਕੇ, ਤਾਂ ਉਹਨਾਂ ਨੂੰ ਆਪਣੀ ਵੈਲਥ ਸਟਰੋਂਗ ਕਰਨ ਦੇ ਵਿੱਚ ਮਦਦ ਕਰ ਰਹੇ ਨੇ। ਕਿਉਂ ਨਹੀਂ ਇੰਡੀਆ ਕਰੇ? ਇਸ ਕਰਕੇ ਹੈ ਕਿ ਤੁਸੀਂ ਸਾਰੇ ਨੌਜਵਾਨਾਂ ਨੂੰ, ਮੇਰੇ ਵੀਰ ਭਰਾਵਾਂ ਨੂੰ ਇਹੀ ਮੈਸੇਜ ਹੈ ਕਿ ਇੱਥੇ ਮਿਹਨਤ ਕਰੋ, ਇੱਥੇ ਕੰਮ ਕਰੋ, ਇੱਥੇ ਕਰਕੇ ਵਿਖਾਓ, ਆਪਣੇ ਮਾਪਿਆਂ ਨੂੰ ਖੁਸ਼ ਕਰੋ, ਦੁਨੀਆ ਨੂੰ, ਆਪਣੇ ਇੰਡੀਆ ਨੂੰ ਖੁਸ਼ ਕਰੋ।